ਮੇਰੀ ਪਤਨੀ ਪੂਜਾ ਪਾਠ ਕਰਨ ਵਾਲੀ ਸੀ ਅਤੇ ਮੈਂ ਖੁਦ ਵੀ ਧਾਰਮਿਕ ਨਿਯਮਾਂ ਦੀ ਪਾਲਣਾ ਕਰਨ ਵਾਲਾ ਸੀ। ਪਰ ਇੱਕ ਭਿਖਾਰੀ ਮੇਰੇ ਬੱਚਿਆਂ ਨੂੰ ਵੇਖ ਕੇ ਕਹਿੰਦਾ ਸੀ ਕਿ ਇਹ ਨਰਕ ਦੀ ਸੰਤਾਨ ਹੈ, ਗੈਰ ਕਾਨੂੰਨੀ ਤਰੀਕੇ ਨਾਲ ਪੈਦਾ ਹੋਏ ਹਨ। ਮੈਨੂੰ ਬਹੁਤ ਗੁੱਸਾ ਆਉਂਦਾ ਸੀ, ਪਰ ਮੈਂ ਕੋਈ ਤਮਾਸ਼ਾ ਨਹੀਂ ਕਰਨਾ ਚਾਹੁੰਦਾ ਸੀ। ਇੱਕ ਦਿਨ ਉਹ ਭਿਖਾਰੀ ਮਰ ਗਿਆ। ਮੈਂ ਉਸ ਦੇ ਅੰਤਿਮ ਸੰਸਕਾਰ 'ਤੇ ਗਿਆ ਤਾਂ ਉਸ ਦਾ ਪੁੱਤਰ ਬੋਲਿਆ, ਪਿਤਾ ਜੀ ਨੇ ਤੁਹਾਡੇ ਲਈ ਇੱਕ ਖੱਤ ਛੱਡਿਆ ਹੈ। ਮੈਂ ਜਿਵੇਂ ਹੀ ਉਹ ਖੱਤ ਖੋਲ੍ਹਿਆ, ਮੇਰੇ ਹੋਸ਼ ਉੱਡ ਗਏ, ਕਿਉਂਕਿ ਇੱਕ ਦਿਨ ਤਾਂ ਸਾਰਿਆਂ ਨੇ ਮਰਨਾ ਹੀ ਹੈ ਅਤੇ ਕਿਸੇ ਦੀ ਮੌਤ 'ਤੇ ਕਿਸੇ ਨੂੰ ਵੀ ਖੁਸ਼ ਹੋਣ ਦਾ ਕੋਈ ਹੱਕ ਨਹੀਂ ਹੁੰਦਾ। ਪਰ ਉਸ ਆਦਮੀ ਦੀ ਮੌਤ ਤੋਂ ਬਾਅਦ ਮੈਨੂੰ ਇੱਕ ਅਜੀਬ ਜਿਹਾ ਸਕੂਨ ਮਹਿਸੂਸ ਹੋਇਆ, ਕਿਉਂਕਿ ਉਸ ਨੇ ਸਾਰੀ ਉਮਰ ਮੈਨੂੰ ਇੱਕ ਅਜਿਹੀ ਗੱਲ ਲਈ ਤਾਅਨੇ ਮਾਰੇ ਜਿਸ ਦਾ ਕੋਈ ਵਜੂਦ ਹੀ ਨਹੀਂ ਸੀ ਅਤੇ ਸਭ ਤੋਂ ਅਜੀਬ ਗੱਲ ਇਹ ਸੀ ਕਿ ਅਸੀਂ ਦੋਵੇਂ ਇੱਕ ਦੂਜੇ ਦੇ ਕੁਝ ਵੀ ਨਹੀਂ ਸੀ। ਉਸ ਦੀ ਅਰਥੀ ਚੁੱਕੀ ਗਈ। ਮੈਂ ਉੱਥੋਂ ਜਾਣ ਹੀ ਵਾਲਾ ਸੀ ਜਦੋਂ ਉਸ ਦਾ ਪੁੱਤਰ ਮੇਰੇ ਕੋਲ ਆਇਆ ਅਤੇ ਉਸਨੇ ਕਿਹਾ, ਮੇਰੇ ਪਿਤਾ ਜੀ ਨੇ ਤੁਹਾਡੇ ਲਈ ਖੱਤ ਛੱਡਿਆ ਹੈ। ਮੈਂ ਹੈਰਾਨ ਹੋਇਆ ਕਿ ਮਰਨ ਤੋਂ ਪਹਿਲਾਂ ਮੇਰੇ ਲਈ ਖੱਤ ਕਿਉਂ ਛੱਡਿਆ। ਮੈਂ ਪੁੱਛਿਆ, ਕਿੱਥੇ ਹੈ ਉਹ ਖੱਤ, ਮੈਨੂੰ ਦੇ ਦਿਓ। ਉਸ ਨੇ ਉਹ ਖੱਤ ਮੈਨੂੰ ਦੇ ਦਿੱਤਾ ਅਤੇ ਘਰ ਵਾਪਸ ਜਾਂਦੇ ਸਮੇਂ ਰਸਤੇ ਵਿੱਚ ਹੀ ਮੈਂ ਉਸ ਨੂੰ ਪੜ੍ਹ ਲਿਆ। ਪਰ ਹੁਣ ਮੈਨੂੰ ਇਹ ਸਮਝ ਨਹੀਂ ਸੀ ਆ ਰਿਹਾ ਕਿ ਮੈਂ ਆਪਣੇ ਘਰ ਕਿਵੇਂ ਜਾਵਾਂ, ਕਿਉਂਕਿ ਉਸ ਖੱਤ ਵਿੱਚ ਲਿਖਿਆ ਸੀ ਕਿ ਮੈਂ ਅਤੇ ਤੁਹਾਡੀ ਪਤਨੀ ਨੇ ਇਕੱਲੇ ਵਿੱਚ। ਮੇਰਾ ਨਾਮ ਵਿਸ਼ਵਜੀਤ ਹੈ। ਮੈਂ ਆਪਣੇ ਪਰਿਵਾਰ ਦਾ ਤੀਜਾ ਪੁੱਤਰ ਸੀ। ਬਚਪਨ ਵਿੱਚ ਮੈਨੂੰ ਜ਼ਿਆਦਾ ਮਹੱਤਵ ਨਹੀਂ ਦਿੱਤਾ ਗਿਆ, ਕਿਉਂਕਿ ਮੇਰੇ ਤੋਂ ਵੱਡੇ ਦੋਵੇਂ ਭਰਾ ਪਿਤਾ ਜੀ ਦੇ ਲਾਡਲੇ ਸਨ ਅਤੇ ਮੇਰੀਆਂ ਛੋਟੀਆਂ ਦੋ ਭੈਣਾਂ ਮਾਂ ਦੀਆਂ ਅੱਖਾਂ ਦਾ ਤਾਰਾ ਸਨ। ਮੈਂ ਹਮੇਸ਼ਾ ਇੱਕ ਵਿਚਕਾਰਲੀ ਸਥਿਤੀ ਵਿੱਚ ਖੜ੍ਹਾ ਰਿਹਾ, ਜਿੱਥੇ ਨਾ ਕੋਈ ਪਿਆਰ ਮਿਲਿਆ, ਨਾ ਹੀ ਕੋਈ ਸ਼ਿਕਾਇਤ ਸੁਣਨ ਵਾਲਾ ਸੀ। ਮੈਂ ਚੁੱਪਚਾਪ ਆਪਣੇ ਦਿਨ ਗੁਜ਼ਾਰਨ ਲੱਗ ਪਿਆ। ਪੜ੍ਹਾਈ ਤੋਂ ਬਾਅਦ ਪਿਤਾ ਜੀ ਨੇ ਮੈਨੂੰ ਵਪਾਰ ਵਿੱਚ ਲਗਾ ਦਿੱਤਾ। ਮੈਂ ਕਦੇ ਮਨ੍ਹਾ ਨਹੀਂ ਕੀਤਾ, ਕਿਉਂਕਿ ਮੈਨੂੰ ਪਤਾ ਸੀ ਕਿ ਜੇ ਮੈਂ ਉਹਨਾਂ ਦੀ ਗੱਲ ਨਾ ਮੰਨੀ ਤਾਂ ਘਰ ਵਿੱਚ ਮੇਰਾ ਵਜੂਦ ਵਿਅਰਥ ਅਤੇ ਬੇਕਾਰ ਸਮਝਿਆ ਜਾਵੇਗਾ। ਮੇਰੇ ਪਿਤਾ ਜੀ ਬਹੁਤ ਅਮੀਰ ਸਨ। ਸ਼ਹਿਰ ਵਿੱਚ ਉਹਨਾਂ ਦੇ 4-5 ਮਕਾਨ ਸਨ, ਜਿਨ੍ਹਾਂ ਦਾ ਕਿਰਾਇਆ ਹੀ ਇੰਨਾ ਸੀ ਕਿ ਇੱਕ ਸਧਾਰਨ ਪਰਿਵਾਰ ਕਈ ਸਾਲ ਆਰਾਮ ਨਾਲ ਗੁਜ਼ਾਰ ਸਕਦਾ ਸੀ। ਵਪਾਰ ਦੇ ਨਾਲ-ਨਾਲ ਉਹਨਾਂ ਕੋਲ ਖੇਤੀਬਾੜੀ ਲਈ ਜ਼ਮੀਨ ਵੀ ਸੀ ਅਤੇ ਉਹ ਅਕਸਰ ਫ਼ਖਰ ਨਾਲ ਕਿ ਇਹ ਸਭ ਕੁਝ ਉਹਨਾਂ ਨੇ ਆਪਣੀ ਮਿਹਨਤ ਨਾਲ ਹਾਸਲ ਕੀਤਾ ਹੈ। ਜਦੋਂ ਵੀ ਉਹ ਬੈਠਦੇ, ਆਪਣੇ ਬਚਪਨ ਦੀ ਗਰੀਬੀ ਦੀਆਂ ਕਹਾਣੀਆਂ ਸੁਣਾਉਂਦੇ ਅਤੇ ਕਹਿੰਦੇ ਕਿ ਉਹਨਾਂ ਨੇ ਜੀਵਨ ਵਿੱਚ ਜੋ ਵੀ ਕਮਾਇਆ, ਉਹ ਆਪਣੀ ਇੱਛਾ ਨਾਲ ਜਿਵੇਂ ਚਾਹੁਣਗੇ ਵੰਡਣਗੇ। ਕਿਸੇ ਨੂੰ ਕੋਈ ਹੱਕ ਨਹੀਂ ਕਿ ਉਹਨਾਂ ਦੀ ਇੱਛਾ ਦੇ ਵਿਰੁੱਧ ਕੁਝ ਕਹੇ ਅਤੇ ਜੇ ਕੋਈ ਅਜਿਹਾ ਕਰਦਾ ਤਾਂ ਉਹ ਉਸੇ ਵੇਲੇ ਉਸ ਦੀ ਬੋਲਤੀ ਬੰਦ ਕਰ ਦਿੰਦੇ। ਉਹਨਾਂ ਨੇ ਸ਼ੁਰੂ ਤੋਂ ਹੀ ਆਪਣੇ ਸਿਧਾਂਤਾਂ ਦੀ ਪਾਲਣਾ ਕੀਤੀ ਅਤੇ ਜਦੋਂ ਸਮਾਂ ਆਇਆ ਕਿ ਜਾਇਦਾਦ ਦੇ ਵਾਰਿਸ ਦੀ ਗੱਲ ਹੋਵੇ ਤਾਂ ਉਹਨਾਂ ਨੇ ਐਲਾਨ ਕੀਤਾ ਕਿ ਜੋ ਪੁੱਤਰ ਉਹਨਾਂ ਨੂੰ ਵੰਸ਼ ਦੇਵੇਗਾ, ਜਾਣੀ ਪੋਤਾ ਦੇਵੇਗਾ, ਉਸ ਨੂੰ ਜਾਇਦਾਦ ਵਿੱਚ ਹੀ ਇੱਕ ਹਿੱਸਾ ਵੱਧ ਮਿਲੇਗਾ। ਸਾਰਿਆਂ ਨੇ ਵਿਰੋਧ ਕੀਤਾ ਕਿ ਤੁਸੀਂ ਧਾਰਮਿਕ ਨਿਯਮਾਂ ਦੇ ਵਿਰੁੱਧ ਜਾ ਰਹੇ ਹੋ, ਤੁਸੀਂ ਇਸ ਗੰਭੀਰ ਵਿਸ਼ੇ ਨੂੰ ਮਜ਼ਾਕ ਬਣਾ ਦਿੱਤਾ ਹੈ, ਤੁਸੀਂ ਇਸ ਨੂੰ ਖੇਡ ਸਮਝ ਰਹੇ ਹੋ, ਅਜਿਹਾ ਨਹੀਂ ਹੋਣਾ ਚਾਹੀਦਾ। ਪਰ ਉਹਨਾਂ ਦਾ ਜਵਾਬ ਹਮੇਸ਼ਾ ਇਹੀ ਸੀ ਕਿ ਇਹ ਸਭ ਕੁਝ ਮੈਂ ਕਮਾਇਆ ਹੈ, ਮੈਂ ਕਿਸੇ ਦਾ ਜਵਾਬਦੇਹ ਨਹੀਂ ਹਾਂ, ਮੇਰੀ ਇੱਛਾ ਜਿਸ ਨੂੰ ਦੇਵਾਂ, ਜਿਸ ਨੂੰ ਨਾ ਦੇਵਾਂ। ਸਾਡੀਆਂ ਦੋਵੇਂ ਭੈਣਾਂ ਨੂੰ ਵੀ ਉਹਨਾਂ ਨੇ ਧਾਰਮਿਕ ਕਾਨੂੰਨ ਮੁਤਾਬਕ ਹਿੱਸਾ ਦੇਣ ਦੀ ਬਜਾਏ ਸਿਰਫ ਕੁਝ ਰਕਮ ਅਤੇ ਇੱਕ ਜ਼ਮੀਨ ਦਾ ਟੁਕੜਾ ਦੇ ਦਿੱਤਾ, ਜੋ ਉਹਨਾਂ ਲਈ ਕਾਫੀ ਸੀ। ਉਹਨਾਂ ਦੇ ਹਿਸਾਬ ਨਾਲ ਬੇਟੀਆਂ ਪਰਾਈਆਂ ਧਨ ਹੁੰਦੀਆਂ ਹਨ ਅਤੇ ਅਸਲੀ ਵਾਰਸ ਪੁੱਤਰ ਹੁੰਦੇ ਹਨ। ਅਜਿਹੇ ਮਾਹੌਲ ਵਿੱਚ ਮੇਰਾ ਵਿਆਹ ਹੋਇਆ। ਸ਼ੁਰੂ ਵਿੱਚ ਮੇਰੀ ਪਤਨੀ ਦਾ ਵਿਵਹਾਰ ਕੁਝ ਵੱਖਰਾ ਸੀ, ਕਿਉਂਕਿ ਉਹ ਜਾਣਦੀ ਸੀ ਕਿ ਸਾਡੇ ਪਰਿਵਾਰ ਵਿੱਚ ਔਰਤਾਂ ਅਤੇ ਜਾਇਦਾਦ ਦੇ ਮਾਮਲੇ ਹਮੇਸ਼ਾ ਗੁੰਝਲਦਾਰ ਰਹੇ ਹਨ। ਉਹ ਗੀਤਾ ਪੜ੍ਹਨ ਵਾਲੀ ਅਤੇ ਧਾਰਮਿਕ ਸੀ, ਪਰ ਇੱਕ ਦਿਨ ਉਸਨੇ ਕਿਹਾ ਕਿ ਜੇ ਸਾਨੂੰ ਪੁੱਤਰ ਹੋਇਆ ਤਾਂ ਸ਼ਾਇਦ ਤੁਹਾਨੂੰ ਵੀ ਜਾਇਦਾਦ ਵਿੱਚ ਵੱਧ ਹਿੱਸਾ ਮਿਲ ਜਾਵੇ। ਮੈਂ ਹੱਸਦੇ ਹੋਏ ਕਿਹਾ ਕਿ ਮੈਨੂੰ ਇੰਨੀਆਂ ਸਾਰੀਆਂ ਗੱਲਾਂ ਨਾਲ ਮੈਨੂੰ ਕੋਈ ਫਰਕ ਨਹੀਂ ਪੈਂਦਾ, ਮੇਰੇ ਲਈ ਸਭ ਤੋਂ ਮਹੱਤਵਪੂਰਨ ਤੂੰ ਹੈ, ਤੇਰਾ ਸਨਮਾਨ ਹੈ। ਪਰ ਸਮਾਂ ਚੱਲਦਾ ਰਿਹਾ। ਸਾਡੇ ਵਿਆਹ ਦੇ 2 ਸਾਲ ਤੱਕ ਸਾਨੂੰ ਕੋਈ ਸੰਤਾਨ ਨਹੀਂ ਹੋਈ। ਇਸ ਤੇ ਘਰ ਵਿੱਚ ਹੌਲੀ-ਹੌਲੀ ਗੱਲਾਂ ਸ਼ੁਰੂ ਹੋ ਗਈਆਂ। ਕੁਝ ਲੋਕਾਂ ਨੇ ਕਿਹਾ ਕਿ ਸ਼ਾਇਦ ਤੇਰੇ ਭਾਗ ਵਿੱਚ ਸੰਤਾਨ ਨਹੀਂ ਹੈ। ਕੁਝ ਨੇ ਮੇਰੀ ਪਤਨੀ ਤੇ ਉਂਗਲ ਚੁੱਕੀ, ਪਰ ਅਸੀਂ ਦੋਵਾਂ ਨੇ ਧੀਰਜ ਰੱਖਿਆ, ਪ੍ਰਾਰਥਨਾ ਕਰਦੇ ਰਹੇ, ਰਾਤਾਂ ਨੂੰ ਜਾਗ ਕੇ ਪਰਮਾਤਮਾ ਦੇ ਸਾਹਮਣੇ ਝੁਕਦੇ ਰਹੇ ਅਤੇ ਫਿਰ ਪਰਮਾਤਮਾ ਨੇ ਉਹ ਸਮਾਂ ਦਿਖਾਇਆ ਜਿਸ ਨੇ ਸਾਡੀ ਦੁਨੀਆ ਹੀ ਬਦਲ ਦਿੱਤੀ। ਸਾਡੀਆਂ ਪ੍ਰਾਰਥਨਾਵਾਂ ਕਬੂਲ ਹੋਈਆਂ ਅਤੇ ਸਾਨੂੰ ਇੱਕ ਨਹੀਂ, ਦੋ ਜੁੜਵਾਂ ਪੁੱਤਰ ਪੈਦਾ ਹੋਏ। ਜਦੋਂ ਉਹਨਾਂ ਨੂੰ ਮੇਰੇ ਪਿਤਾ ਜੀ ਦੀ ਗੋਦ ਵਿੱਚ ਦਿੱਤਾ ਗਿਆ ਤਾਂ ਉਹ ਅਚਾਨਕ ਰੋ ਪਏ। ਉਹਨਾਂ ਦੀਆਂ ਅੱਖਾਂ ਵਿੱਚ ਖੁਸ਼ੀ ਦੇ ਹੰਝੂ ਸਨ। ਉਹਨਾਂ ਨੇ ਮੇਰੇ ਦੋਵੇਂ ਪੁੱਤਰਾਂ ਨੂੰ ਗਲੇ ਨਾਲ ਲਗਾਇਆ ਅਤੇ ਫਿਰ ਸਾਰੇ ਭਰਾਵਾਂ ਨੂੰ ਬੁਲਾ ਕੇ ਐਲਾਨ ਕੀਤਾ ਕਿ ਮੈਂ ਆਪਣੇ ਦੋਵੇਂ ਵੱਡੇ ਪੁੱਤਰਾਂ ਨੂੰ ਉਹਨਾਂ ਦਾ ਹਿੱਸਾ ਦੇ ਦਿੱਤਾ ਹੈ। ਜੋ ਕੁਝ ਬਚਿਆ ਹੈ ਉਹ ਮੈਂ ਵਿਸ਼ਵਜੀਤ ਨੂੰ ਦੇ ਰਿਹਾ ਹਾਂ, ਕਿਉਂਕਿ ਉਸ ਨੇ ਮੈਨੂੰ ਵਾਰਸ ਦਿੱਤੇ ਹਨ। ਸਭ ਦਾ ਇਹੀ ਮਤ ਸੀ, ਕਿਸੇ ਨੇ ਕੁਝ ਨਹੀਂ ਕਿਹਾ। ਸ਼ਾਇਦ ਸਾਰਿਆਂ ਨੂੰ ਅੰਦਾਜ਼ਾ ਹੋ ਗਿਆ ਸੀ ਕਿ ਉਹ ਕੀ ਕਰਨ ਜਾ ਰਹੇ ਹਨ। ਇਸ ਤਰ੍ਹਾਂ ਅਚਾਨਕ ਮੈਂ ਜਾਇਦਾਦ ਵਾਲਾ ਵਿਅਕਤੀ ਬਣ ਗਿਆ। ਮੇਰੇ ਕੋਲ ਇੰਨੀ ਜਾਇਦਾਦ ਆ ਗਈ ਕਿ ਮੈਂ ਚਾਹੁੰਦਾ ਤਾਂ ਸਾਰੀ ਦੁਨੀਆ ਘੁੰਮ ਸਕਦਾ ਸੀ, ਪਰ ਮੇਰੇ ਦਿਲ ਵਿੱਚ ਕਦੇ ਘਮੰਡ ਨਹੀਂ ਆਇਆ। ਮੈਂ ਅਤੇ ਮੇਰੀ ਪਤਨੀ ਹਮੇਸ਼ਾ ਈਸ਼ਵਰ ਦਾ ਧੰਨਵਾਦ ਕਰਦੇ ਰਹੇ। ਮੇਰੇ ਦੋਵੇਂ ਪੁੱਤਰ ਜਿਵੇਂ-ਜਿਵੇਂ ਵੱਡੇ ਹੁੰਦੇ ਗਏ, ਅਸੀਂ ਉਹਨਾਂ ਨੂੰ ਵੀ ਇਹੀ ਸਿਖਾਇਆ ਕਿ ਸਭ ਤੋਂ ਵੱਡੀ ਜਾਇਦਾਦ ਇੱਜ਼ਤ ਹੈ। ਹੁਣ ਮੇਰੇ ਪੁੱਤਰ 4 ਸਾਲ ਦੇ ਹੋ ਚੁੱਕੇ ਸਨ, ਮਾਸੂਮ ਸ਼ਰਾਰਤਾਂ ਨਾਲ ਘਰ ਨੂੰ ਚਹਿਕਾਉਣ ਵਾਲੇ। ਮੇਰੀ ਸਵੇਰ ਉਹਨਾਂ ਦੀਆਂ ਆਵਾਜ਼ਾਂ ਨਾਲ ਸ਼ੁਰੂ ਹੁੰਦੀ ਅਤੇ ਰਾਤ ਉਹਨਾਂ ਦੀਆਂ ਗੱਲਾਂ ਤੇ ਹੱਸਦੇ-ਹੱਸਦੇ ਖਤਮ ਹੁੰਦੀ। ਪਿਤਾ ਜੀ ਨੂੰ ਇਸ ਦੁਨੀਆ ਤੋਂ ਗਏ 1 ਸਾਲ ਹੋ ਚੁੱਕਾ ਸੀ। ਉਹਨਾਂ ਦੇ ਜਾਣ ਤੋਂ ਬਾਅਦ ਪਰਿਵਾਰ ਵਿੱਚ ਕੁਝ ਬਦਲਾਅ ਆਏ, ਪਰ ਅਸੀਂ ਕਦੇ ਆਪਣੇ ਆਪ ਨੂੰ ਉਹਨਾਂ ਝਗੜਿਆਂ ਜਾਂ ਸਿਆਸਤ ਦਾ ਹਿੱਸਾ ਨਹੀਂ ਬਣਾਇਆ। ਮੈਂ ਅਕਸਰ ਉਹਨਾਂ ਦੀਆਂ ਗੱਲਾਂ ਯਾਦ ਕਰਦਾ, ਉਹਨਾਂ ਦਾ ਗੁੱਸਾ, ਉਹਨਾਂ ਦੀ ਜਿੱਦ ਅਤੇ ਉਹਨਾਂ ਦੀ ਮਮਤਾ, ਸਭ ਕੁਝ ਮੇਰੇ ਅੰਦਰ ਜਿਵੇਂ ਕਿਸੇ ਖਜ਼ਾਨੇ ਵਾਂਗ ਸੰਜੋਇਆ ਹੋਇਆ ਸੀ। ਮੈਂ ਉਹਨਾਂ ਦੇ ਕਹੇ ਹਰ ਸ਼ਬਦ ਨੂੰ ਦਿਲ ਵਿੱਚ ਵਸਾ ਲਿਆ ਸੀ।
ਮੈਂ ਆਪਣੇ ਪੁੱਤਰਾਂ ਦੇ ਨਾਮ 'ਤੇ ਦਾਨ ਸ਼ੁਰੂ ਕੀਤਾ ਸੀ। ਹਰ ਵੀਰਵਾਰ ਨੂੰ ਮੰਦਰ ਵਿੱਚ ਰੋਟੀ ਅਤੇ ਸਬਜ਼ੀ ਭਿਜਵਾਉਂਦਾ ਸੀ। ਮੇਰੀ ਪਤਨੀ ਗੀਤਾ ਪੜ੍ਹਦੀ ਸੀ ਅਤੇ ਪ੍ਰਾਰਥਨਾ ਕਰਦੀ ਸੀ ਕਿ ਪਰਮਾਤਮਾ ਸਾਨੂੰ ਸਹੀ ਰਾਹ 'ਤੇ ਰੱਖੇ। ਅਸੀਂ ਕਦੇ ਪਰਮਾਤਮਾ ਤੋਂ ਵਧੇਰੇ ਦੀ ਮੰਗ ਨਹੀਂ ਕੀਤੀ, ਸਗੋਂ ਜੋ ਕੁਝ ਮਿਲਿਆ ਉਸ 'ਤੇ ਉਸ ਦਾ ਧੰਨਵਾਦ ਕੀਤਾ। ਅੱਜ ਜਦੋਂ ਮੈਂ ਆਪਣੇ ਘਰ ਦੇ ਵਿਹੜੇ ਵਿੱਚ ਬੈਠ ਕੇ ਆਪਣੇ ਪੁੱਤਰਾਂ ਨੂੰ ਖੇਡਦੇ ਵੇਖਦਾ ਹਾਂ, ਤਾਂ ਮੈਨੂੰ ਲੱਗਦਾ ਹੈ ਕਿ ਮੈਂ ਦੁਨੀਆ ਦਾ ਸਭ ਤੋਂ ਖੁਸ਼ਕਿਸਮਤ ਇਨਸਾਨ ਹਾਂ, ਕਿਉਂਕਿ ਮੇਰੇ ਕੋਲ ਜਾਇਦਾਦ ਵੀ ਹੈ, ਪਿਆਰ ਵੀ ਹੈ, ਸ਼ਾਂਤੀ ਵੀ ਹੈ ਅਤੇ ਸਭ ਤੋਂ ਵੱਡੀ ਗੱਲ ਮੇਰੇ ਪਿਤਾ ਜੀ ਦੀ ਅਸੀਸ ਵੀ ਹੈ। ਮੈਂ ਚਾਹੁੰਦਾ ਹਾਂ ਕਿ ਮੇਰੇ ਪੁੱਤਰ ਵੀ ਓਨੇ ਹੀ ਨੇਕ ਬਣਨ ਜਿੰਨਾ ਮੈਂ ਉਹਨਾਂ ਲਈ ਸੁਪਨਾ ਵੇਖਿਆ ਹੈ। ਮੈਂ ਉਹਨਾਂ ਨੂੰ ਦੁਨੀਆ ਦੀ ਹਰ ਸਹੂਲਤ ਦੇਵਾਂਗਾ, ਪਰ ਨਾਲ ਹੀ ਉਹਨਾਂ ਦੇ ਦਿਲਾਂ ਵਿੱਚ ਪਰਮਾਤਮਾ ਦਾ ਡਰ ਵੀ ਪਾਵਾਂਗਾ, ਕਿਉਂਕਿ ਮੈਂ ਜਾਣਦਾ ਹਾਂ ਕਿ ਸੱਚੀ ਸਫਲਤਾ ਉਸੇ ਵਿੱਚ ਹੈ। ਅੱਜ ਮੇਰੀ ਜ਼ਿੰਦਗੀ ਦਾ ਹਰ ਦਿਨ ਮੇਰੇ ਪਿਤਾ ਜੀ ਦੀਆਂ ਦਿੱਤੀਆਂ ਦੁਆਵਾਂ ਦਾ ਫਲ ਹੈ ਅਤੇ ਮੈਂ ਚਾਹੁੰਦਾ ਹਾਂ ਕਿ ਇਹ ਸਿਲਸਿਲਾ ਕਦੇ ਖਤਮ ਨਾ ਹੋਵੇ। ਮੇਰੀ ਔਲਾਦ ਵੀ ਓਨੀ ਹੀ ਨੇਕ ਹੋਵੇ ਜਿੰਨੇ ਮੇਰੇ ਪਿਤਾ ਜੀ ਨੇ ਮੈਨੂੰ ਬਣਾਉਣ ਦੀ ਕੋਸ਼ਿਸ਼ ਕੀਤੀ ਸੀ। ਜ਼ਿੰਦਗੀ ਵਿੱਚ ਸਭ ਕੁਝ ਠੀਕ ਚੱਲ ਰਿਹਾ ਸੀ। ਮੇਰੇ ਪੁੱਤਰ ਯਸ਼ ਅਤੇ ਦੀਪ 4 ਸਾਲ ਦੇ ਹੋ ਚੁੱਕੇ ਸਨ। ਉਹਨਾਂ ਦੀਆਂ ਮਾਸੂਮ ਗੱਲਾਂ ਅਤੇ ਸ਼ੌਕ ਘਰ ਨੂੰ ਬਾਗ ਬਗੀਚਾ ਬਣਾਏ ਰੱਖਦੇ ਸਨ। ਮੇਰੀ ਪਤਨੀ ਦਾ ਚਿਹਰਾ ਹਮੇਸ਼ਾ ਖੁਸ਼ ਅਤੇ ਸ਼ਾਂਤ ਦਿਖਾਈ ਦਿੰਦਾ ਸੀ। ਉਹ ਰੋਜ਼ ਬੱਚਿਆਂ ਦੇ ਕੱਪੜੇ ਖੁਦ ਧੋਂਦੀ, ਉਹਨਾਂ ਦੀ ਸਫਾਈ ਦਾ ਬਹੁਤ ਧਿਆਨ ਰੱਖਦੀ, ਉਹਨਾਂ ਲਈ ਨਵੇਂ ਖਿਡੌਣੇ ਲਿਆਉਂਦੀ। ਬੱਚਿਆਂ ਲਈ ਘਰ ਵਿੱਚ ਇੱਕ ਵੱਖਰਾ ਕਮਰਾ ਬਣਵਾਇਆ ਸੀ, ਜਿਸ ਨੂੰ ਰੰਗ ਬਰੰਗੀਆਂ ਤਸਵੀਰਾਂ ਅਤੇ ਭਗਵਾਨ ਦੀਆਂ ਤਸਵੀਰਾਂ ਨਾਲ ਸਜਾਇਆ ਸੀ। ਜਦੋਂ ਮੈਂ ਸਵੇਰੇ ਕੰਮ 'ਤੇ ਜਾਂਦਾ ਤਾਂ ਜਸ਼ ਅਤੇ ਦੀਪ ਦਰਵਾਜ਼ੇ ਤੱਕ ਛੱਡਣ ਆਉਂਦੇ। ਸ਼ਾਮ ਨੂੰ ਜਦੋਂ ਵਾਪਸ ਆਉਂਦਾ ਤਾਂ ਦੋਵੇਂ ਮੇਰੇ ਪੈਰਾਂ ਨਾਲ ਲਿਪਟ ਜਾਂਦੇ ਅਤੇ ਜਿੱਦ ਕਰਦੇ ਕਿ ਮੈਂ ਉਹਨਾਂ ਨੂੰ ਬਾਹਰ ਲੈ ਕੇ ਜਾਵਾਂ, ਪਾਰਕ ਜਾਂ ਆਈਸਕ੍ਰੀਮ ਖਵਾਉਣ। ਮੈਂ ਉਹਨਾਂ ਦੀ ਹਰ ਇੱਛਾ ਪੂਰੀ ਕਰਦਾ ਸੀ, ਕਿਉਂਕਿ ਮੈਂ ਜਾਣਦਾ ਸੀ ਕਿ ਇਹ ਦੋਵੇਂ ਬੱਚੇ ਮੈਨੂੰ ਮੇਰੇ ਪਿਤਾ ਜੀ ਦੀਆਂ ਦੁਆਵਾਂ ਅਤੇ ਪਰਮਾਤਮਾ ਦੀ ਕਿਰਪਾ ਨਾਲ ਮਿਲੇ ਹਨ। ਇਸੇ ਤਰ੍ਹਾਂ ਇੱਕ ਦਿਨ ਮੇਰੀ ਪਤਨੀ ਨੇ ਦੱਸਿਆ ਕਿ ਸਾਡੇ ਮੁਹੱਲੇ ਦੇ ਕੋਨੇ 'ਤੇ ਬੈਠਣ ਵਾਲਾ ਇੱਕ ਭਿਖਾਰੀ ਕੁਝ ਦਿਨਾਂ ਤੋਂ ਅਜੀਬ ਨਜ਼ਰਾਂ ਨਾਲ ਸਾਡੇ ਬੱਚਿਆਂ ਨੂੰ ਵੇਖ ਰਿਹਾ ਹੈ। ਮੈਂ ਕਿਹਾ, ਛੱਡੋ, ਅਜਿਹੇ ਲੋਕਾਂ ਨੂੰ ਨਜ਼ਰਅੰਦਾਜ਼ ਕਰਨਾ ਹੀ ਬਿਹਤਰ ਹੁੰਦਾ ਹੈ। ਪਰ ਜਦੋਂ ਮੈਂ ਖੁਦ ਉਸ ਦੀਆਂ ਨਜ਼ਰਾਂ ਮਹਿਸੂਸ ਕੀਤੀਆਂ ਤਾਂ ਮੇਰੇ ਦਿਲ ਵਿੱਚ ਇੱਕ ਬੇਚੈਨੀ ਹੋਣ ਲੱਗੀ। ਜਦੋਂ ਵੀ ਉਹ ਮੇਰੇ ਪੁੱਤਰਾਂ ਨੂੰ ਵੇਖਦਾ, ਉਸ ਦੀਆਂ ਅੱਖਾਂ ਵਿੱਚ ਇੱਕ ਅਜੀਬ ਜਿਹੀ ਸਖਤੀ ਹੁੰਦੀ, ਜਿਵੇਂ ਨਫ਼ਰਤ ਵਿੱਚ ਲਿਪਟੀ ਹੋਵੇ, ਜਿਵੇਂ ਉਸ ਦੇ ਦਿਲ ਵਿੱਚ ਕੋਈ ਜਲਨ ਹੋਵੇ। ਸ਼ੁਰੂ ਵਿੱਚ ਮੈਂ ਉਸ ਨੂੰ ਗੰਭੀਰਤਾ ਨਾਲ ਨਹੀਂ ਲਿਆ, ਪਰ ਫਿਰ ਇੱਕ ਦਿਨ ਮੇਰੇ ਕੰਨਾਂ ਤੱਕ ਇਹ ਖ਼ਬਰ ਪਹੁੰਚੀ ਕਿ ਉਸ ਫਕੀਰ ਨੇ ਲੋਕਾਂ ਦੇ ਸਾਹਮਣੇ ਕਿਹਾ ਹੈ ਕਿ ਮੇਰੇ ਦੋਵੇਂ ਬੱਚੇ ਨਾਜਾਇਜ਼ ਹਨ, ਕਿਸੇ ਗੈਰ ਕਾਨੂੰਨੀ ਸਬੰਧ ਦਾ ਨਤੀਜਾ ਹਨ। ਮੈਂ ਸੁੰਨ ਹੋ ਗਿਆ। ਮੇਰੀਆਂ ਅੱਖਾਂ ਸਾਹਮਣੇ ਹਨੇਰਾ ਛਾ ਗਿਆ। ਮੈਨੂੰ ਲੱਗਾ ਸ਼ਾਇਦ ਕਿਸੇ ਨੇ ਝੂਠ ਕਿਹਾ ਹੈ ਜਾਂ ਕੁਝ ਗਲਤ ਸੁਣਿਆ ਗਿਆ ਹੈ, ਕਿਉਂਕਿ ਕੋਈ ਅਜਿਹਾ ਕਿਵੇਂ ਕਹਿ ਸਕਦਾ ਹੈ। ਮੇਰੇ ਦਿਲ ਵਿੱਚ ਜਿਵੇਂ ਤੂਫਾਨ ਉੱਠ ਖੜ੍ਹਾ ਹੋਇਆ, ਪਰ ਮੈਂ ਆਪਣੇ ਆਪ 'ਤੇ ਕਾਬੂ ਰੱਖਿਆ।
ਅਗਲੇ ਦਿਨ ਮੈਂ ਇਸ ਗੱਲ ਨੂੰ ਆਪਣੇ ਮਨ ਵਿੱਚੋਂ ਕੱਢਣ ਦੀ ਕੋਸ਼ਿਸ਼ ਕੀਤੀ, ਪਰ ਉਹ ਭਿਖਾਰੀ ਮੇਰੇ ਮਨ ਵਿੱਚੋਂ ਨਹੀਂ ਨਿਕਲਿਆ। ਜਦੋਂ ਵੀ ਮੈਂ ਬੱਚਿਆਂ ਨੂੰ ਬਾਹਰ ਘੁਮਾਉਣ ਲੈ ਜਾਂਦਾ, ਉਹ ਕਿਸੇ ਨਾ ਕਿਸੇ ਕੋਨੇ ਵਿੱਚ ਦਿਖ ਜਾਂਦਾ ਅਤੇ ਕੁਝ ਨਾ ਕੁਝ ਬੜਬੜਾਉਂਦਾ ਰਹਿੰਦਾ। ਮੈਂ ਧਿਆਨ ਦਿੱਤਾ ਕਿ ਉਹ ਦੂਜੇ ਬੱਚਿਆਂ ਨੂੰ ਇਸ ਤਰ੍ਹਾਂ ਨਹੀਂ ਵੇਖਦਾ, ਸਿਰਫ ਮੇਰੇ ਬੱਚਿਆਂ ਨੂੰ ਵੇਖ ਕੇ ਉਸ ਦੇ ਚਿਹਰੇ ਦਾ ਰੰਗ ਬਦਲ ਜਾਂਦਾ। ਉਸ ਦੀਆਂ ਨਜ਼ਰਾਂ ਕਿਸੇ ਚਾਕੂ ਵਾਂਗ ਚੁਭਣ ਲੱਗੀਆਂ ਅਤੇ ਫਿਰ ਇੱਕ ਦਿਨ ਉਸਨੇ ਮੇਰੀ ਮੌਜੂਦਗੀ ਵਿੱਚ ਉਹੀ ਗੱਲ ਦੁਹਰਾਈ। ਉਹ ਮੇਰੇ ਸਾਹਮਣੇ ਆਇਆ ਅਤੇ ਬੋਲਿਆ, "ਕਿਤੇ ਇਹ ਤੁਹਾਡੀ ਸੰਤਾਨ ਨਜਾਇਜ਼ ਤਾਂ ਨਹੀਂ?" ਮੈਂ ਹੱਕਾ-ਬੱਕਾ ਰਹਿ ਗਿਆ। ਮੇਰੇ ਸਰੀਰ ਦਾ ਖੂਨ ਉਬਾਲ ਮਾਰਨ ਲੱਗਾ। ਮੈਂ ਇੱਕ ਕਦਮ ਉਸ ਵੱਲ ਵਧਿਆ। ਮੇਰਾ ਇਰਾਦਾ ਸੀ ਕਿ ਮੈਂ ਉਸ ਦਾ ਗਿਰੇਬਾਨ ਫੜਾਂ ਅਤੇ ਪੁੱਛਾਂ ਕਿ ਉਸ ਦੀ ਇਹ ਕਹਿਣ ਦੀ ਹਿੰਮਤ ਕਿਵੇਂ ਹੋਈ। ਪਰ ਉਸੇ ਸਮੇਂ ਹੀ ਕੁਝ ਮੁਹੱਲੇ ਵਾਲਿਆਂ ਨੇ ਮੈਨੂੰ ਰੋਕ ਲਿਆ ਅਤੇ ਕਿਹਾ, "ਇਹ ਤਾਂ ਪਾਗਲ ਹੈ, ਇਸ ਦੀਆਂ ਗੱਲਾਂ ਦਾ ਬੁਰਾ ਨਾ ਮਨਾਓ, ਇਹ ਹਰ ਕਿਸੇ ਨੂੰ ਕੁਝ ਨਾ ਕੁਝ ਕਹਿੰਦਾ ਰਹਿੰਦਾ ਹੈ।" ਮੈਂ ਕਿਹਾ, "ਇਹ ਪਾਗਲ ਨਹੀਂ ਹੈ, ਇਹ ਦਿਨ ਭਰ ਭੀਖ ਮੰਗਦਾ ਹੈ, ਲੋਕਾਂ ਦੇ ਘਰਾਂ ਦੇ ਸਾਹਮਣੇ ਬੈਠਦਾ ਹੈ। ਇਸ ਦੀ ਪਤਨੀ ਅਤੇ ਬੱਚੇ ਵੀ ਹਨ, ਇਸ ਦਾ ਆਪਣਾ ਘਰ ਹੈ। ਜੇ ਇਹ ਸੱਚਮੁੱਚ ਪਾਗਲ ਹੁੰਦਾ ਤਾਂ ਇੰਨੇ ਵਧੀਆ ਤਰੀਕੇ ਨਾਲ ਸਭ ਕੁਝ ਕਿਵੇਂ ਚਲਾ ਰਿਹਾ ਹੁੰਦਾ? ਪਾਗਲ ਹੋਣ ਦਾ ਮਤਲਬ ਇਹ ਤਾਂ ਨਹੀਂ ਕਿ ਉਹ ਆਪਣੀ ਜ਼ੁਬਾਨ ਦੀਆਂ ਸਾਰੀਆਂ ਸੀਮਾਵਾਂ ਪਾਰ ਕਰ ਦੇਵੇ ਅਤੇ ਕਿਸੇ ਦੀ ਇੱਜ਼ਤ 'ਤੇ ਉਂਗਲ ਚੁੱਕੇ।" ਮੈਂ ਗੁੱਸੇ ਨਾਲ ਕੰਬ ਰਿਹਾ ਸੀ, ਪਰ ਮੈਂ ਆਪਣੇ ਆਪ ਨੂੰ ਕੰਟਰੋਲ ਕੀਤਾ। ਮੈਨੂੰ ਪਤਾ ਸੀ ਕਿ ਜੇ ਮੈਂ ਕੋਈ ਕਦਮ ਚੁੱਕਿਆ ਤਾਂ ਦੋਸ਼ ਮੇਰੇ 'ਤੇ ਆਵੇਗਾ। ਲੋਕ ਕਹਿਣਗੇ ਕਿ ਮੈਂ ਇੱਕ ਗਰੀਬ ਨੂੰ ਮਾਰਿਆ ਹੈ। ਮੈਂ ਆਪਣੇ ਆਪ ਨੂੰ ਸੰਭਾਲਿਆ ਅਤੇ ਚੁੱਪਚਾਪ ਘਰ ਵਾਪਸ ਆ ਗਿਆ, ਪਰ ਅੰਦਰੋਂ ਅੰਦਰ ਮੇਰਾ ਮਨ ਸੜਦਾ ਰਿਹਾ। ਮੈਂ ਇਹ ਗੱਲ ਆਪਣੀ ਪਤਨੀ ਨੂੰ ਦੱਸੀ ਤਾਂ ਉਹ ਹੈਰਾਨ ਰਹਿ ਗਈ ਕਿ ਆਖਿਰ ਅਸੀਂ ਹੀ ਕਿਉਂ ਉਸ ਦੇ ਨਿਸ਼ਾਨੇ 'ਤੇ ਹਾਂ। ਉਹ ਵੀ ਚੁੱਪ ਹੋ ਗਈ। ਉਸ ਦਿਨ ਤੋਂ ਬਾਅਦ ਉਸ ਭਿਖਾਰੀ ਦੀਆਂ ਹਰਕਤਾਂ ਹੋਰ ਵੱਧ ਗਈਆਂ। ਉਹ ਹੁਣ ਰੋਜ਼ ਮੇਰੇ ਰਸਤੇ ਵਿੱਚ ਆ ਕੇ ਕੁਝ ਨਾ ਕੁਝ ਕਹਿਣ ਲੱਗ ਪਿਆ। ਕਦੇ ਕਹਿੰਦਾ, "ਈਸ਼ਵਰ ਸਭ ਨੂੰ ਮਾਫ਼ ਕਰੇ, ਪਤਨੀ ਦੇ ਪਾਪਾਂ ਦੀ ਸਜ਼ਾ ਸੰਤਾਨ ਨੂੰ ਭੁਗਤਣੀ ਪੈਂਦੀ ਹੈ।" ਕਦੇ ਕਹਿੰਦਾ, "ਤੁਹਾਡੀ ਪਤਨੀ ਤਾਂ ਬਹੁਤ ਪੁੰਨ ਆਤਮਾ ਬਣਨ ਦੀ ਕੋਸ਼ਿਸ਼ ਕਰ ਰਹੀ ਹੈ, ਪਰ ਲੋਕਾਂ ਨੂੰ ਸਭ ਕੁਝ ਪਤਾ ਹੈ।" ਮੈਂ ਆਪਣੇ ਅੰਦਰ ਦੇ ਗੁੱਸੇ ਨੂੰ ਦਬਾਉਂਦਾ ਰਿਹਾ। ਮੈਂ ਚਾਹੁੰਦਾ ਸੀ ਕਿ ਕੋਈ ਗਵਾਹੀ ਦੇਵੇ ਕਿ ਇਹ ਵਿਅਕਤੀ ਸੱਚਮੁੱਚ ਮਾਨਸਿਕ ਰੋਗੀ ਹੈ, ਪਰ ਸਾਰੇ ਕਹਿੰਦੇ ਸਨ, "ਬੱਸ ਪਾਗਲ ਹੈ, ਛੱਡ ਦਿਓ, ਇਹ ਇਸ ਦੀ ਪੁਰਾਣੀ ਆਦਤ ਹੈ, ਹਰ ਕਿਸੇ ਨੂੰ ਕੁਝ ਨਾ ਕੁਝ ਕਹਿ ਦਿੰਦਾ ਹੈ।" ਇੱਕ ਦਿਨ ਮੈਂ ਬੱਚਿਆਂ ਨਾਲ ਪਾਰਕ ਜਾ ਰਿਹਾ ਸੀ। ਉਸ ਨੇ ਮੇਰੇ ਪੁੱਤਰਾਂ ਨੂੰ ਵੇਖ ਕੇ ਉੱਚੀ ਆਵਾਜ਼ ਵਿੱਚ ਕਿਹਾ, "ਤੁਸੀਂ ਦੋਵੇਂ ਆਪਣੇ ਬਾਪ ਦਾ ਨਾਮ ਤਾਂ ਦੱਸੋ, ਕੌਣ ਹੈ ਤੁਹਾਡਾ ਬਾਪ?" ਮੈਨੂੰ ਅਜਿਹਾ ਲੱਗਾ ਜਿਵੇਂ ਕਿਸੇ ਨੇ ਮੇਰੇ ਦਿਲ ਵਿੱਚ ਛੁਰਾ ਚੁਭੋ ਦਿੱਤਾ ਹੋਵੇ। ਮੈਂ ਪਲਟਿਆ ਤੇ ਗੁੱਸੇ ਵਿੱਚ ਉਸ ਵੱਲ ਵਧਿਆ। ਲੋਕਾਂ ਨੇ ਫਿਰ ਵਿਚਕਾਰ ਬਚਾਅ ਕਰਵਾਇਆ। ਉਸ ਦਿਨ ਮੈਂ ਉਸ ਨੂੰ ਚੇਤਾਵਨੀ ਦਿੱਤੀ ਕਿ ਜੇ ਭਵਿੱਖ ਵਿੱਚ ਤੂੰ ਮੇਰੇ ਬੱਚਿਆਂ ਬਾਰੇ ਇੱਕ ਵੀ ਸ਼ਬਦ ਕਿਹਾ ਤਾਂ ਮੈਂ ਕਾਨੂੰਨ ਦਾ ਸਹਾਰਾ ਲਵਾਂਗਾ। ਉਹ ਹੱਸਿਆ ਅਤੇ ਬੋਲਿਆ, "ਜਾਓ, ਜਾ ਕੇ ਕਰ ਲਓ, ਮੈਨੂੰ ਕੀ ਪੁਲਿਸ ਤੋਂ ਡਰ ਲੱਗਦਾ ਹੈ? ਮੈਂ ਰੋਜ਼ ਥਾਣੇ ਦੇ ਬਾਹਰ ਭੀਖ ਮੰਗਦਾ ਹਾਂ। ਮੈਨੂੰ ਸਾਰੇ ਜਾਣਦੇ ਹਨ, ਸਾਰੇ ਮੈਨੂੰ ਖਾਣ ਨੂੰ ਦਿੰਦੇ ਹਨ, ਕੋਈ ਮੈਨੂੰ ਕੁਝ ਨਹੀਂ ਕਹਿੰਦਾ, ਤੁਸੀਂ ਕੀ ਕਰੋਗੇ?" ਮੈਂ ਵੇਖਿਆ ਕਿ ਆਸ-ਪਾਸ ਦੇ ਲੋਕ ਉਸ ਦੀ ਤਰਫਦਾਰੀ ਵਿੱਚ ਚੁੱਪਚਾਪ ਖੜ੍ਹੇ ਹਨ। ਕਿਸੇ ਨੇ ਵੀ ਮੇਰੀ ਤਰਫੋਂ ਆਵਾਜ਼ ਨਹੀਂ ਉਠਾਈ, ਸਗੋਂ ਸਭ ਨੇ ਮੈਨੂੰ ਸਮਝਾਇਆ ਕਿ ਤੁਸੀਂ ਤਾਂ ਸਮਝਦਾਰ ਹੋ, ਅਜਿਹਾ ਨਾ ਕਰੋ, ਤੁਹਾਨੂੰ ਸ਼ੋਭਾ ਨਹੀਂ ਦਿੰਦਾ ਕਿ ਇੱਕ ਭਿਖਾਰੀ ਨਾਲ ਉਲਝੋ।
ਮੈਂ ਚੁੱਪ ਹੋ ਗਿਆ, ਕਿਉਂਕਿ ਮੈਨੂੰ ਪਤਾ ਸੀ ਕਿ ਜੇ ਮੈਂ ਬੋਲਦਾ ਰਿਹਾ ਤਾਂ ਮੈਨੂੰ ਹੀ ਗਲਤ ਠਹਿਰਾਇਆ ਜਾਵੇਗਾ। ਮੇਰੇ ਬੱਚਿਆਂ ਦੇ ਮਾਸੂਮ ਚਿਹਰੇ ਮੇਰੀਆਂ ਅੱਖਾਂ ਦੇ ਸਾਹਮਣੇ ਸਨ। ਮੈਨੂੰ ਉਹਨਾਂ ਦੀ ਇੱਜ਼ਤ ਦੀ ਚਿੰਤਾ ਸੀ, ਉਹਨਾਂ ਦੇ ਭਵਿੱਖ ਦੀ ਫਿਕਰ ਸੀ। ਮੈਂ ਦੁਬਾਰਾ ਕਿਸੇ ਦੇ ਸਾਹਮਣੇ ਤਮਾਸ਼ਾ ਨਹੀਂ ਬਣਨਾ ਚਾਹੁੰਦਾ ਸੀ, ਇਸ ਲਈ ਚੁੱਪ ਰਿਹਾ। ਪਰ ਉਹ ਭਿਖਾਰੀ ਚੁੱਪ ਨਹੀਂ ਹੋਇਆ। ਉਹ ਹੁਣ ਮੇਰੀ ਚੁੱਪੀ ਦਾ ਫਾਇਦਾ ਉਠਾਉਣ ਲੱਗ ਪਿਆ। ਹਰ ਦੂਜੇ ਦਿਨ ਮੈਨੂੰ ਚਿੜਾਉਣ ਲੱਗਾ, ਕੋਈ ਨਾ ਕੋਈ ਤਾਨਾ ਮਾਰ ਦਿੰਦਾ। ਮੈਂ ਰੋਜ਼ ਸੋਚਦਾ ਕਿ ਆਖਿਰ ਉਹ ਮੇਰੇ ਪਿੱਛੇ ਹੀ ਕਿਉਂ ਪਿਆ ਹੈ, ਮੇਰੇ ਹੀ ਬੱਚਿਆਂ ਨੂੰ ਕਿਉਂ ਨਿਸ਼ਾਨਾ ਬਣਾ ਰਿਹਾ ਹੈ। ਆਖਿਰ ਉਸ ਦੇ ਦਿਲ ਵਿੱਚ ਅਜਿਹਾ ਕੀ ਹੈ ਜਿਸ ਨੇ ਉਸ ਦੀ ਜ਼ੁਬਾਨ ਨੂੰ ਕੌੜਾ ਬਣਾ ਦਿੱਤਾ ਹੈ? ਮੈਂ ਕਈ ਰਾਤਾਂ ਸੌਂ ਨਹੀਂ ਸਕਿਆ। ਮੈਂ ਦੁਆ ਮੰਗੀ ਕਿ ਹੇ ਭਗਵਾਨ, ਮੈਨੂੰ ਉਸ ਤੋਂ ਬਚਾ ਅਤੇ ਮੈਨੂੰ ਧੀਰਜ ਦੇ। ਮੇਰੇ ਬੱਚਿਆਂ ਨੂੰ ਉਸ ਦੀ ਜ਼ੁਬਾਨ ਤੋਂ ਸੁਰੱਖਿਅਤ ਰੱਖ। ਹੁਣ ਇਹ ਮਾਮਲਾ ਮਾਮੂਲੀ ਨਹੀਂ ਰਹਿ ਗਿਆ ਸੀ। ਇਹ ਮੇਰੀ ਇੱਜ਼ਤ ਦਾ ਸਵਾਲ ਬਣ ਚੁੱਕਾ ਸੀ। ਮੈਂ ਇਸ ਦੀ ਵਜ੍ਹਾ ਜਾਣਨਾ ਚਾਹੁੰਦਾ ਸੀ। ਮੈਂ ਜਾਣਨਾ ਚਾਹੁੰਦਾ ਸੀ ਕਿ ਉਹ ਅਜਿਹਾ ਕਿਉਂ ਕਹਿੰਦਾ ਹੈ, ਉਸ ਦੇ ਸ਼ਬਦਾਂ ਵਿੱਚ ਇੰਨਾ ਜ਼ਹਿਰ ਕਿਉਂ ਹੁੰਦਾ ਹੈ, ਮੇਰੀ ਸੰਤਾਨ ਹੀ ਉਸ ਦੀ ਨਫ਼ਰਤ ਦਾ ਕੇਂਦਰ ਕਿਉਂ ਸੀ। ਪਰ ਮੈਨੂੰ ਕੋਈ ਅਜਿਹਾ ਸੁਰਾਗ ਨਹੀਂ ਮਿਲਿਆ ਜੋ ਉਸ ਵੱਲ ਲੈ ਜਾਂਦਾ ਜਿੱਥੋਂ ਇਹ ਸਭ ਸ਼ੁਰੂ ਹੋਇਆ। ਨਾ ਹੀ ਕਿਸੇ ਨੇ ਕਦੇ ਕੁਝ ਦੱਸਿਆ, ਨਾ ਹੀ ਉਸ ਭਿਖਾਰੀ ਨੇ ਕਦੇ ਕੋਈ ਅਜਿਹੀ ਗੱਲ ਕਹੀ ਜਿਸ ਤੋਂ ਮੈਂ ਅੰਦਾਜ਼ਾ ਲਗਾ ਸਕਾਂ ਕਿ ਉਸ ਦੀ ਨਫ਼ਰਤ ਦੀ ਅਸਲੀ ਵਜ੍ਹਾ ਕੀ ਹੈ। ਸ਼ੁਰੂ ਵਿੱਚ ਮੈਨੂੰ ਗੁੱਸਾ ਆਉਂਦਾ ਸੀ, ਫਿਰ ਹੈਰਾਨੀ ਹੁੰਦੀ ਸੀ, ਫਿਰ ਇਹ ਸਭ ਇੱਕ ਆਦਤ ਬਣ ਗਿਆ, ਜਿਵੇਂ ਜੀਵਨ ਵਿੱਚ ਇੱਕ ਅਣਸੁਖਦ ਛੋਰ ਜੋ ਪਿਛੋਕੜ ਵਿੱਚ ਲਗਾਤਾਰ ਰਹਿੰਦਾ ਹੈ, ਪਰ ਜਿਸ ਨੂੰ ਅਲੱਗ ਵੀ ਨਹੀਂ ਕੀਤਾ ਜਾ ਸਕਦਾ। ਮੈਂ ਆਖਰਕਾਰ ਉਸ ਨੂੰ ਉਸ ਦੇ ਹਾਲ 'ਤੇ ਛੱਡ ਦਿੱਤਾ, ਕਿਉਂਕਿ ਮੇਰੇ ਕੋਲ ਸੋਚਣ ਲਈ ਹੋਰ ਵੀ ਬਹੁਤ ਕੁਝ ਸੀ। ਮੇਰੇ ਭਰਾਵਾਂ ਨੂੰ ਹਮੇਸ਼ਾ ਮੇਰੇ ਨਾਲ ਸ਼ਿਕਾਇਤ ਰਹਿੰਦੀ ਸੀ। ਉਹਨਾਂ ਦੀਆਂ ਗੱਲਾਂ ਵਿੱਚ ਤਾਅਨਾ ਲੁਕਿਆ ਹੁੰਦਾ ਸੀ। ਜਦੋਂ ਤੋਂ ਮੇਰੇ ਪਿਤਾ ਜੀ ਨੇ ਆਪਣੀ ਜਾਇਦਾਦ ਦਾ ਬਾਕੀ ਹਿੱਸਾ ਮੈਨੂੰ ਦੇ ਦਿੱਤਾ ਸੀ, ਕਿਉਂਕਿ ਮੇਰੇ ਘਰੇ ਪੁੱਤਰ ਹੋਏ ਸਨ, ਉਦੋਂ ਤੋਂ ਹੀ ਇਹ ਗੱਲ ਉਹਨਾਂ ਦੇ ਦਿਲ ਵਿੱਚ ਕੰਡੇ ਵਾਂਗ ਚੁੱਭ ਰਹੀ ਸੀ। ਮੇਰੇ ਵੱਡੇ ਭਰਾ ਦੀਆਂ ਤਿੰਨ ਬੇਟੀਆਂ ਸਨ, ਦੂਜੇ ਭਰਾ ਦੇ ਘਰੇ ਵੀ ਦੋ ਬੇਟੀਆਂ ਸਨ ਅਤੇ ਫਿਰ ਬਾਅਦ ਵਿੱਚ ਇੱਕ ਪੁੱਤਰ ਵੀ ਹੋਇਆ, ਪਰ ਉਦੋਂ ਤੱਕ ਜਾਇਦਾਦ ਦਾ ਬਟਵਾਰਾ ਹੋ ਚੁੱਕਾ ਸੀ। ਮੇਰੇ ਪਿਤਾ ਜੀ ਦਾ ਵਾਅਦਾ ਪੂਰਾ ਹੋ ਚੁੱਕਾ ਸੀ। ਉਹ ਕਿਹਾ ਕਰਦੇ ਸਨ ਕਿ ਜਿਸ ਦੀ ਸੰਤਾਨ ਹੋਵੇਗੀ, ਉਹੀ ਵਾਧੂ ਹਿੱਸਾ ਪਾਵੇਗਾ। ਇਸ ਲਈ ਉਹ ਜਾਇਦਾਦ ਓਨੀ ਅਹਿਮ ਨਹੀਂ ਸੀ ਜਿੰਨੀ ਮੇਰੇ ਬੱਚਿਆਂ ਦੀ ਖੁਸ਼ੀ, ਮੇਰੇ ਪਿਤਾ ਜੀ ਦੀ ਸੰਤੁਸ਼ਟੀ ਅਤੇ ਮੇਰੇ ਈਸ਼ਵਰ ਦੀ ਕਿਰਪਾ। ਪਰ ਭਰਾਵਾਂ ਨੇ ਉਹ ਗੱਲ ਨਹੀਂ ਭੁਲਾਈ। ਮੇਰੇ ਚਿਹਰੇ 'ਤੇ ਸਕੂਨ ਉਹਨਾਂ ਨੂੰ ਤਕਲੀਫ਼ ਦਿੰਦਾ ਸੀ। ਮੈਂ ਕਈ ਵਾਰ ਕੋਸ਼ਿਸ਼ ਕੀਤੀ ਕਿ ਸਭ ਕੁਝ ਠੀਕ ਹੋ ਜਾਵੇ। ਮੈਂ ਉਹਨਾਂ ਦੇ ਬੱਚਿਆਂ ਨੂੰ ਪਿਆਰ ਕਰਦਾ, ਉਹਨਾਂ ਦੀਆਂ ਬੇਟੀਆਂ ਨੂੰ ਦੀਵਾਲੀ 'ਤੇ ਕੱਪੜੇ ਅਤੇ ਤੋਹਫ਼ੇ ਦਿੱਤੇ, ਪਰ ਉਹਨਾਂ ਦੇ ਮਨ ਵਿੱਚ ਮੇਰੇ ਲਈ ਨਫ਼ਰਤ ਹੋਰ ਡੂੰਘੀ ਹੁੰਦੀ ਗਈ। ਮੇਰਾ ਮਨ ਇੱਕ ਬੇਟੀ ਲਈ ਤੜਫਦਾ ਸੀ। ਜਦੋਂ ਵੀ ਮੈਂ ਕਿਸੇ ਬੱਚੀ ਨੂੰ ਵੇਖਦਾ, ਦਿਲ ਕਰਦਾ ਕਿ ਉਹ ਮੇਰੀ ਹੋਵੇ, ਮੇਰੇ ਘਰ ਵਿੱਚ ਹੋਵੇ, ਮੈਨੂੰ ਗਲੇ ਲਗਾਵੇ। ਮੇਰੇ ਪੁੱਤਰ ਇੱਕ ਛੋਟੀ ਭੈਣ ਚਾਹੁੰਦੇ ਸਨ ਜਿਸ ਨੂੰ ਉਹ ਗੋਦ ਵਿੱਚ ਚੁੱਕਣ, ਸਕੂਲ ਲੈ ਜਾਣ। ਮੈਂ ਵਾਰ-ਵਾਰ ਆਪਣੀ ਪਤਨੀ ਨੂੰ ਕਹਿੰਦਾ ਕਿ ਜੇ ਇੱਕ ਬੇਟੀ ਹੋ ਜਾਵੇ ਤਾਂ ਜ਼ਿੰਦਗੀ ਪੂਰੀ ਹੋ ਜਾਵੇ। ਉਹ ਚੁੱਪ ਹੋ ਜਾਂਦੀ। ਉਹ ਮੇਰੇ ਦਿਲ ਦੀ ਗੱਲ ਸਮਝਦੀ ਸੀ। ਅਸੀਂ ਡਾਕਟਰ ਨਾਲ ਸਲਾਹ ਕੀਤੀ, ਕਈ ਵਾਰ ਜਾਂਚ ਕਰਵਾਈ, ਦਵਾਈਆਂ ਖਾਧੀਆਂ, ਪ੍ਰਾਰਥਨਾਵਾਂ ਕੀਤੀਆਂ, ਪਰ ਸੰਤਾਨ ਨਹੀਂ ਹੋਈ। ਇੱਕ ਦਿਨ ਡਾਕਟਰ ਨੇ ਬੁਲਾਇਆ ਅਤੇ ਕਿਹਾ, ਮੈਂ ਬਹੁਤ ਸਾਵਧਾਨੀ ਨਾਲ ਕਹਿ ਰਿਹਾ ਹਾਂ ਕਿ ਤੁਹਾਡੀ ਪਤਨੀ ਹੁਣ ਕਦੇ ਮਾਂ ਨਹੀਂ ਬਣ ਸਕਦੀ। ਮੈਂ ਸੁੰਨ ਹੋ ਗਿਆ। ਮੇਰੇ ਹੱਥ ਕੰਬਣ ਲੱਗੇ। ਮੈਂ ਕਿਹਾ, ਇਹ ਕਿਵੇਂ ਹੋ ਸਕਦਾ ਹੈ? ਉਸ ਨੇ ਦੋ ਬੱਚਿਆਂ ਨੂੰ ਜਨਮ ਦਿੱਤਾ, ਉਹ ਵੀ ਇਕੱਠੇ। ਡਾਕਟਰ ਨੇ ਮੇਰੀ ਤਰਫ ਵੇਖਿਆ ਅਤੇ ਕਿਹਾ, ਹਾਂ, ਮੈਨੂੰ ਯਾਦ ਹੈ, ਕਿਉਂਕਿ ਇਹ ਮਾਮਲਾ ਮੇਰੇ ਅਧੀਨ ਸੀ। ਤੁਹਾਡੀ ਪਤਨੀ ਮੇਰੀ ਰਿਸ਼ਤੇਦਾਰ ਵੀ ਹੈ, ਪਰ ਕਈ ਵਾਰ ਗਰਭ ਅਵਸਥਾ ਦੌਰਾਨ ਅਨੁਮਤੀ ਮਿਲਣ ਦੇ ਬਾਵਜੂਦ ਕੋਈ ਅਜਿਹੀ ਸਮੱਸਿਆ ਸਾਹਮਣੇ ਆ ਜਾਂਦੀ ਹੈ ਜੋ ਲੇਟ ਪਤਾ ਲੱਗਦੀ ਹੈ ਅਤੇ ਜਿਸ ਦਾ ਇਲਾਜ ਸੰਭਵ ਨਹੀਂ ਹੁੰਦਾ। ਇਸ ਨੂੰ ਸੱਚ ਮੰਨਣਾ ਮੇਰੇ ਲਈ ਬਹੁਤ ਮੁਸ਼ਕਲ ਸੀ, ਪਰ ਮੈਂ ਸੱਚਾਈ ਨੂੰ ਸਵੀਕਾਰ ਕਰ ਲਿਆ। ਮੈਂ ਪਤਨੀ ਨੂੰ ਕੁਝ ਨਹੀਂ ਕਿਹਾ। ਉਸ ਨੇ ਆਪਣੇ ਆਪ ਨੂੰ ਹੋਰ ਵੀ ਧਾਰਮਿਕ ਗਤੀਵਿਧੀਆਂ ਵਿੱਚ ਵਿਅਸਤ ਕਰ ਲਿਆ ਅਤੇ ਮੈਂ ਆਪਣੇ ਭਗਵਾਨ ਅੱਗੇ ਪ੍ਰਾਰਥਨਾ ਕਰਨੀ ਜਾਰੀ ਰੱਖੀ। ਪਰ ਦਿਲ ਦੇ ਕਿਸੇ ਕੋਨੇ ਵਿੱਚ ਇਹ ਗੱਲ ਹਮੇਸ਼ਾ ਲਈ ਵਸ ਗਈ ਸੀ ਕਿ ਮੇਰੀ ਬੇਟੀ ਸਿਰਫ ਸੁਪਨਿਆਂ ਵਿੱਚ ਹੀ ਆਵੇਗੀ। ਜਦੋਂ ਮੈਂ ਆਪਣੇ ਭਰਾਵਾਂ ਦੀਆਂ ਬੇਟੀਆਂ ਨੂੰ ਵੇਖਦਾ ਤਾਂ ਮਨ ਕਰਦਾ ਕਿ ਉਹਨਾਂ ਨੂੰ ਗਲੇ ਲਗਾਵਾਂ, ਉਹਨਾਂ ਨਾਲ ਸਮਾਂ ਬਿਤਾਵਾਂ। ਕਦੇ ਕਿਸੇ ਨੂੰ ਖਰੀਦਦਾਰੀ ਲਈ ਲੈ ਜਾਂਦਾ ਤਾਂ ਕਦੇ ਕਿਸੇ ਨੂੰ ਸਕੂਲ ਛੱਡਣ। ਮੈਂ ਬੱਚਿਆਂ ਵਰਗੀਆਂ ਗੱਲਾਂ ਕਰਦਾ, ਉਹਨਾਂ ਨਾਲ ਹੱਸਦਾ ਖੇਡਦਾ, ਪਰ ਮੇਰੇ ਭਰਾ ਇਹ ਸਭ ਸਹਿਣ ਨਹੀਂ ਕਰ ਸਕਦੇ ਸਨ। ਉਹਨਾਂ ਦੀਆਂ ਗੱਲਾਂ ਵਿੱਚ ਗੁੱਸਾ ਹੁੰਦਾ ਸੀ ਕਿ ਪੁੱਤਰਾਂ ਵਾਲਾ ਘਮੰਡੀ ਹੋ ਗਿਆ ਹੈ। ਉਹ ਕਹਿੰਦੇ ਸਨ, ਇੱਕ ਬੇਟੀ ਲਈ ਤਰਸ ਰਿਹਾ ਹੈ ਅਤੇ ਕਿਸਮਤ ਨੇ ਇਸ ਨੂੰ ਸਿਰਫ ਪੁੱਤਰ ਦਿੱਤੇ, ਜਦੋਂ ਕਿ ਪੁੱਤਰਾਂ ਨੂੰ ਅਧਿਕਾਰ ਮਿਲ ਗਿਆ ਸੀ। ਉਹ ਕਹਿੰਦੇ, ਅਸੀਂ ਤਾਂ ਬੇਟੀਆਂ ਨਾਲ ਜੀਵਨ ਬਿਤਾ ਰਹੇ ਹਾਂ। ਅਤੇ ਇੱਕ ਦਿਨ ਮੇਰੇ ਇੱਕ ਭਰਾ ਨੇ ਸਾਫ਼ ਸ਼ਬਦਾਂ ਵਿੱਚ ਕਹਿ ਦਿੱਤਾ, ਧਨ ਨਾਲ ਸਨਮਾਨ ਨਹੀਂ ਖਰੀਦਿਆ ਜਾ ਸਕਦਾ। ਮੈਂ ਹੱਸ ਕੇ ਗੱਲ ਟਾਲ ਦਿੱਤੀ, ਪਰ ਦਿਲ ਵਿੱਚ ਇੱਕ ਚੁਭਣ ਰਹਿ ਗਈ ਸੀ ਕਿ ਅਸੀਂ ਭਰਾ ਹੋ ਕੇ ਵੀ ਕਦੇ ਇੱਕ ਨਹੀਂ ਹੋ ਸਕੇ। ਮੈਂ ਕਦੇ ਇਹ ਨਹੀਂ ਸਮਝ ਸਕਿਆ, ਮੇਰੀ ਸਹਿਣਸ਼ੀਲਤਾ ਅਤੇ ਪਿਆਰ ਦੇ ਬਾਵਜੂਦ ਉਹ ਮੈਨੂੰ ਅਪਣਾਉਣ ਵਿੱਚ ਅਸਮਰੱਥ ਕਿਉਂ ਰਹੇ। ਮੈਂ ਉਹਨਾਂ ਤੋਂ ਦੂਰੀ ਬਣਾ ਲਈ। ਹੁਣ ਅਸੀਂ ਸਿਰਫ ਕਿਸੇ ਅੰਤਿਮ ਸੰਸਕਾਰ ਜਾਂ ਵਿਆਹ ਵਿੱਚ ਮਿਲਦੇ ਸੀ। ਇੱਕ ਰਹੱਸਮਈ ਅੰਦਾਜ਼ ਵਿੱਚ ਸਲਾਮ ਹੁੰਦਾ ਅਤੇ ਗੱਲ ਖਤਮ ਹੋ ਜਾਂਦੀ। ਇਸੇ ਦੌਰਾਨ ਇੱਕ ਦਿਨ ਅਚਾਨਕ ਮੁਹੱਲੇ ਵਿੱਚ ਇੱਕ ਖ਼ਬਰ ਫੈਲ ਗਈ ਕਿ ਉਹ ਭਿਖਾਰੀ ਜੋ ਸਾਲਾਂ ਤੋਂ ਇੱਥੇ ਰਹਿ ਰਿਹਾ ਸੀ, ਹੁਣ ਨਹੀਂ ਰਿਹਾ। ਇਹ ਖ਼ਬਰ ਸੁਣ ਕੇ ਮੇਰੇ ਮਨ ਨੂੰ ਇੱਕ ਅਜੀਬ ਜਿਹਾ ਸਕੂਨ ਮਹਿਸੂਸ ਹੋਇਆ। ਦਿਲ ਵਿੱਚ ਨਾ ਦੁੱਖ ਸੀ, ਜਿਵੇਂ ਕਿਸੇ ਲੰਬੇ ਸ਼ੋਰ ਦੇ ਖਤਮ ਹੋਣ ਤੋਂ ਬਾਅਦ ਦੀ ਖਾਮੋਸ਼ੀ। ਮੈਂ ਸੋਚਿਆ ਕਿ ਉਸ ਦੀ ਮੌਤ ਤੋਂ ਮੈਨੂੰ ਸਕੂਨ ਨਹੀਂ ਮਿਲਣਾ ਚਾਹੀਦਾ, ਇਹ ਤਾਂ ਮਨੁੱਖਤਾ ਦੇ ਵਿਰੁੱਧ ਹੈ। ਕਿਸੇ ਦੀ ਮੌਤ 'ਤੇ ਖੁਸ਼ ਹੋਣਾ ਵੀ ਠੀਕ ਨਹੀਂ। ਪਰ ਮੈਂ ਇਹ ਵੀ ਨਹੀਂ ਸੋਚਿਆ ਕਿ ਕਾਸ਼ ਉਹ ਜਿਉਂਦਾ ਰਹਿੰਦਾ। ਮੈਨੂੰ ਸਮਝ ਨਹੀਂ ਆ ਰਿਹਾ ਕਿ ਮੇਰੇ ਦਿਲ ਵਿੱਚ ਉਸ ਲਈ ਕੀ ਭਾਵਨਾ ਹੈ। ਮੈਂ ਅੰਤਿਮ ਸੰਸਕਾਰ 'ਤੇ ਗਿਆ। ਕੁਝ ਲੋਕ ਸਨ, ਜ਼ਿਆਦਾ ਨਹੀਂ। ਸ਼ਾਇਦ ਉਹ ਵੀ ਜਾਣਦੇ ਸਨ ਕਿ ਉਹ ਕਿਹੋ ਜਿਹੇ ਸੁਭਾਅ ਦਾ ਵਿਅਕਤੀ ਸੀ। ਉਸ ਦੀ ਪਤਨੀ ਅਤੇ ਬੱਚੇ ਉੱਥੇ ਸਨ। ਉਹਨਾਂ ਦੇ ਚਿਹਰਿਆਂ 'ਤੇ ਇੱਕ ਤਰ੍ਹਾਂ ਦੀ ਉਲਝਣ ਸੀ, ਜਿਵੇਂ ਉਹਨਾਂ ਨੂੰ ਖੁਦ ਯਕੀਨ ਨਹੀਂ ਸੀ ਹੋ ਰਿਹਾ ਕਿ ਹੁਣ ਉਹ ਨਹੀਂ ਰਿਹਾ ਅਤੇ ਜੋ ਉਹਨਾਂ ਦੀ ਜ਼ਿੰਦਗੀ ਦਾ ਹਿੱਸਾ ਸੀ, ਉਹ ਹੁਣ ਸ਼ਾਇਦ ਬੋਝ ਬਣ ਚੁੱਕਾ ਸੀ। ਅੰਤਿਮ ਸੰਸਕਾਰ ਤੋਂ ਬਾਅਦ ਜਦੋਂ ਮੈਂ ਘਰ ਵਾਪਸ ਆਇਆ ਤਾਂ ਮੇਰੀ ਪਤਨੀ ਨੇ ਪੁੱਛਿਆ, ਕਿੱਥੇ ਗਏ ਸੀ? ਮੈਂ ਸਿਰ ਹਿਲਾਇਆ ਅਤੇ ਬਸ ਚੁੱਪਚਾਪ ਬੈਠ ਗਿਆ। ਮੈਨੂੰ ਉਸ ਭਿਖਾਰੀ ਦੀਆਂ ਗੱਲਾਂ ਯਾਦ ਆਈਆਂ ਜੋ ਉਸ ਨੇ ਮੇਰੇ ਬੱਚਿਆਂ ਬਾਰੇ ਕਹੀਆਂ ਸਨ। ਮੈਂ ਆਪਣੇ ਪੁੱਤਰਾਂ ਨੂੰ ਵੇਖਿਆ, ਉਹ ਖੇਡ ਰਹੇ ਸਨ, ਹੱਸਦੇ ਮੁਸਕਰਾਉਂਦੇ ਮਾਸੂਮ ਚਿਹਰਿਆਂ ਨਾਲ। ਮੈਂ ਦਿਲੋਂ ਦਿਲ ਭਗਵਾਨ ਦਾ ਧੰਨਵਾਦ ਕੀਤਾ ਕਿ ਉਸ ਨੇ ਇਹਨਾਂ ਮਾਸੂਮਾਂ ਨੂੰ ਹਮੇਸ਼ਾ ਸੁਰੱਖਿਅਤ ਰੱਖਿਆ, ਕਿਸੇ ਦੀ ਬਦਦੁਆਵਾਂ ਤੋਂ, ਕਿਸੇ ਦੀ ਨਫ਼ਰਤ ਤੋਂ ਅਤੇ ਕਿਸੇ ਦੀ ਬਾਣੀ ਤੋਂ। ਮੈਂ ਈਸ਼ਵਰ ਨੂੰ ਪ੍ਰਾਰਥਨਾ ਕੀਤੀ, ਇਹਨਾਂ ਬੱਚਿਆਂ ਦੀ ਹਮੇਸ਼ਾ ਰੱਖਿਆ ਕਰਨਾ, ਇਹਨਾਂ ਤੇ ਕਦੇ ਅਜਿਹਾ ਸਮਾਂ ਨਾ ਆਵੇ ਕਿ ਇਹਨਾਂ ਦੇ ਵਜੂਦ ਤੇ ਕੋਈ ਉਂਗਲ ਚੁੱਕ ਸਕੇ। ਭਿਖਾਰੀ ਤਾਂ ਮਰ ਗਿਆ, ਪਰ ਉਸ ਦੇ ਸ਼ਬਦ ਮੇਰੇ ਦਿਲ ਵਿੱਚ ਕਿਤੇ ਨਾ ਕਿਤੇ ਗੂੰਜਦੇ ਰਹੇ, ਜਿਵੇਂ ਕੋਈ ਜ਼ਖਮ ਜੋ ਭਰ ਤਾਂ ਗਿਆ ਹੋਵੇ ਪਰ ਦਰਦ ਹੁਣ ਵੀ ਬਾਕੀ ਹੋਵੇ। ਅੰਤਮ ਦਰਸ਼ਨ ਕਰਕੇ ਜਦੋਂ ਮੈਂ ਵਾਪਸ ਜਾਣ ਲੱਗਾ ਤਾਂ ਅਚਾਨਕ ਉਹ ਭਿਖਾਰੀ ਦਾ ਪੁੱਤਰ ਮੇਰੇ ਸਾਹਮਣੇ ਆ ਗਿਆ। ਉਹ ਉਮਰ ਵਿੱਚ ਜ਼ਿਆਦਾ ਨਹੀਂ ਲੱਗ ਰਿਹਾ ਸੀ, ਕੋਈ 12 ਜਾਂ 13 ਸਾਲਾਂ ਦਾ ਹੋਵੇਗਾ। ਉਸ ਦੀਆਂ ਅੱਖਾਂ ਵਿੱਚ ਉਲਝਣ ਵੀ ਸੀ ਅਤੇ ਇੱਕ ਅਜੀਬ ਜਿਹਾ ਆਤਮ ਵਿਸ਼ਵਾਸ ਵੀ। ਉਸ ਨੇ ਆਉਂਦੇ ਸਾਰ ਹੀ ਕਿਹਾ, ਮੈਨੂੰ ਤੁਹਾਡੇ ਨਾਲ ਇੱਕ ਜ਼ਰੂਰੀ ਗੱਲ ਕਰਨੀ ਹੈ। ਮੈਂ ਹੈਰਾਨੀ ਨਾਲ ਉਸ ਨੂੰ ਵੇਖਣ ਲੱਗਾ। ਉਸ ਨੇ ਕਿਹਾ, ਮੇਰੇ ਪਿਤਾ ਜੀ ਨੇ ਤੁਹਾਡੇ ਲਈ ਇੱਕ ਖੱਤ ਛੱਡਿਆ ਹੈ। ਇਹ ਸੁਣ ਕੇ ਮੈਂ ਹੋਰ ਵੀ ਹੈਰਾਨ ਹੋ ਗਿਆ। ਮੈਂ ਪੁੱਛਿਆ, ਮੇਰੇ ਲਈ? ਤਾਂ ਉਹ ਬੋਲਿਆ, ਜੀ ਹਾਂ, ਤੁਹਾਡੇ ਲਈ ਹੀ। ਉਹਨਾਂ ਨੇ ਕਿਹਾ ਸੀ, ਮੈਂ ਇਹ ਖੱਤ ਸਿਰਫ ਤੁਹਾਨੂੰ ਹੀ ਦੇਵਾਂ, ਕਿਸੇ ਹੋਰ ਨੂੰ ਨਹੀਂ। ਮੈਂ ਕੁਝ ਪਲ ਸੋਚਿਆ ਕਿ ਸ਼ਾਇਦ ਕਿਸੇ ਹੋਰ ਵਿਸ਼ਵਜੀਤ ਦੀ ਗੱਲ ਹੋ ਰਹੀ ਹੋਵੇ, ਪਰ ਉਸ ਦੇ ਸੁਰ ਵਿੱਚ ਇੰਨੀ ਸੱਚਾਈ ਅਤੇ ਵਿਸ਼ਵਾਸ ਸੀ ਕਿ ਮੈਂ ਚੁੱਪ ਹੋ ਗਿਆ। ਉਸ ਨੇ ਆਪਣੀ ਜੇਬ ਵਿੱਚੋਂ ਇੱਕ ਪੁਰਾਣਾ ਖੱਤ ਕੱਢਿਆ ਅਤੇ ਮੇਰੇ ਹੱਥ ਤੇ ਰੱਖ ਦਿੱਤਾ। ਮੈਂ ਪੁੱਛਿਆ, ਤੁਹਾਨੂੰ ਯਕੀਨ ਹੈ ਕਿ ਇਹ ਮੇਰੇ ਲਈ ਹੈ? ਤਾਂ ਉਸਨੇ ਸਿਰ ਹਿਲਾਇਆ ਅਤੇ ਕਿਹਾ, ਮੈਂ ਉਹਨਾਂ ਦੀ ਆਖਰੀ ਸਮੇਂ ਵਿੱਚ ਉਹਨਾਂ ਨੂੰ ਇਹ ਵਾਅਦਾ ਕੀਤਾ ਸੀ। ਉਹ ਵਾਰ-ਵਾਰ ਇਹੀ ਕਹਿੰਦੇ ਰਹੇ, ਇਸ ਨੂੰ ਮੇਰੇ ਮਰਨ ਤੋਂ ਬਾਅਦ ਜ਼ਰੂਰ ਦੇਣਾ, ਚਾਹੇ ਕੁਝ ਵੀ ਹੋ ਜਾਵੇ। ਮੈਂ ਉਹ ਖੱਤ ਲਿਆ ਅਤੇ ਉੱਥੋਂ ਚੱਲ ਪਿਆ। ਮੈਨੂੰ ਅੰਦਰੋਂ ਇੱਕ ਅਜੀਬ ਜਿਹੀ ਬੇਚੈਨੀ ਹੋਣ ਲੱਗੀ ਸੀ, ਜਿਵੇਂ ਕੋਈ ਤੂਫਾਨ ਆਉਣ ਵਾਲਾ ਹੋਵੇ। ਮੈਂ ਰਿਕਸ਼ੇ ਵਿੱਚ ਬੈਠਾ ਅਤੇ ਖੱਤ ਖੋਲ੍ਹ ਲਿਆ। ਉਹ ਖੱਤ ਹੱਥ ਨਾਲ ਲਿਖਿਆ ਹੋਇਆ ਸੀ ਅਤੇ ਸਾਫ਼ ਜ਼ਾਹਿਰ ਸੀ ਕਿ ਉਸ ਨੂੰ ਬਹੁਤ ਮਨ ਨਾਲ ਲਿਖਿਆ ਗਿਆ ਸੀ। ਖੱਤ ਦੀ ਸ਼ੁਰੂਆਤ ਵਿੱਚ ਉਸਨੇ ਆਪਣਾ ਨਾਮ ਲਿਖਿਆ ਸੀ ਅਤੇ ਫਿਰ ਲਿਖਿਆ ਸੀ, ਵਿਸ਼ਵਜੀਤ, ਮੈਂ ਤੁਹਾਡੇ ਨਾਲ ਜੀਵਨ ਭਰ ਨਫ਼ਰਤ ਕੀਤੀ। ਤੁਹਾਡੇ ਬੱਚਿਆਂ ਨੂੰ ਵੇਖ ਕੇ ਮੇਰਾ ਦਿਲ ਸੜਦਾ ਸੀ, ਕਿਉਂਕਿ ਉਹ ਬੱਚੇ ਤੁਹਾਡੇ ਨਹੀਂ ਸਨ। ਉਹ ਇਸ ਦੁਨੀਆ ਦੇ ਸਭ ਤੋਂ ਵੱਡੇ ਧੋਖੇ ਦਾ ਨਤੀਜਾ ਸਨ ਅਤੇ ਤੁਹਾਨੂੰ ਇਸ ਦਾ ਜ਼ਰਾ ਵੀ ਅੰਦਾਜ਼ਾ ਨਹੀਂ ਸੀ। ਤੁਹਾਡੀ ਪਤਨੀ ਨੇ ਤੁਹਾਡੇ ਨਾਲ ਜੋ ਕੀਤਾ, ਉਹ ਸ਼ਾਇਦ ਹੀ ਕੋਈ ਹੋਰ ਔਰਤ ਕਰ ਸਕਦੀ ਹੋਵੇ। ਮੈਨੂੰ ਇਸ ਗੱਲ ਦਾ ਪੂਰਾ ਵਿਸ਼ਵਾਸ ਹੈ, ਕਿਉਂਕਿ ਮੈਂ ਇਹ ਸਭ ਖੁਦ ਵੇਖਿਆ ਅਤੇ ਸੁਣਿਆ ਹੈ। ਮੈਂ ਜਾਣਦਾ ਹਾਂ ਕਿ ਤੁਸੀਂ ਮੈਨੂੰ ਪਾਗਲ ਸਮਝਦੇ ਸੀ, ਪਰ ਮੈਂ ਪਾਗਲ ਨਹੀਂ ਸੀ। ਮੈਂ ਉਹ ਸੀ ਜੋ ਤੁਹਾਡੀ ਸੱਚਾਈ ਜਾਣਦਾ ਸੀ, ਪਰ ਮੇਰੀ ਜ਼ੁਬਾਨ ਬੰਦ ਸੀ, ਕਿਉਂਕਿ ਕੋਈ ਮੇਰਾ ਵਿਸ਼ਵਾਸ ਨਹੀਂ ਕਰਦਾ। ਤੁਹਾਡੀ ਪਤਨੀ ਨੇ ਆਪਣੇ ਲਾਲਚ ਵਿੱਚ ਤੁਹਾਨੂੰ ਵਰਤਿਆ ਉਸ ਰਿਸ਼ਤੇਦਾਰ ਨਾਲ ਜੋ ਡਾਕਟਰ ਹੈ। ਉਸ ਕੋਲ ਤੁਸੀਂ ਆਪਣੀ ਪਤਨੀ ਦਾ ਇਲਾਜ ਕਰਵਾਉਣ ਗਏ ਸੀ ਜਦੋਂ ਤੁਹਾਡੇ ਘਰੇ ਸੰਤਾਨ ਨਹੀਂ ਹੋ ਰਹੀ। ਕੀ ਤੁਹਾਨੂੰ ਕਦੇ ਸ਼ੱਕ ਨਹੀਂ ਹੋਇਆ ਕਿ ਇਲਾਜ ਦੌਰਾਨ ਕੁਝ ਗਲਤ ਹੋ ਸਕਦਾ ਹੈ? ਕੀ ਤੁਸੀਂ ਕਦੇ ਇਹ ਨਹੀਂ ਸੋਚਿਆ ਕਿ ਸ਼ਾਇਦ ਸਮੱਸਿਆ ਤੁਹਾਡੇ ਸਰੀਰ ਵਿੱਚ ਹੋ ਸਕਦੀ ਹੈ? ਕੀ ਤੁਹਾਨੂੰ ਇਹ ਲੱਗਦਾ ਸੀ ਕਿ ਮਰਦ ਹੋਣ ਦਾ ਮਤਲਬ ਹੈ ਕਿ ਤੁਹਾਡੇ ਵਿੱਚ ਕੋਈ ਕਮੀ ਨਹੀਂ ਹੋ ਸਕਦੀ? ਤੁਹਾਨੂੰ ਇਹ ਜਾਣਨਾ ਚਾਹੀਦਾ ਹੈ ਕਿ ਉਹ ਦੋਵੇਂ ਬੱਚੇ ਉਸ ਡਾਕਟਰ ਦੇ ਹਨ, ਤੁਹਾਡੇ ਨਹੀਂ। ਮੇਰੇ ਕੋਲ ਅਜਿਹਾ ਕੋਈ ਸਬੂਤ ਨਹੀਂ ਹੈ ਜਿਸ ਨਾਲ ਮੈਂ ਅਦਾਲਤ ਜਾ ਸਕਾਂ, ਪਰ ਮੈਂ ਆਪਣੀ ਅੰਤਰਾਤਮਾ ਦੀ ਅਦਾਲਤ ਵਿੱਚ ਪਹਿਲਾਂ ਹੀ ਗਵਾਹੀ ਦੇ ਚੁੱਕਾ ਹਾਂ। ਇਹ ਖ਼ਤ ਸ਼ਾਇਦ ਤੁਹਾਨੂੰ ਗੁੱਸੇ ਵਿੱਚ ਸਾੜ ਦੇਵੇ, ਸ਼ਾਇਦ ਤੁਸੀਂ ਇਸ ਨੂੰ ਪਾੜ ਸੁੱਟੋ, ਪਰ ਜੇ ਤੁਹਾਡਾ ਜ਼ਮੀਰ ਅਜੇ ਜ਼ਿੰਦਾ ਹੈ ਤਾਂ ਇਹ ਸੱਚ ਤੁਹਾਨੂੰ ਹਿਲਾ ਕੇ ਰੱਖ ਦੇਵੇਗਾ। ਤੁਹਾਡੀ ਪਤਨੀ ਨੂੰ ਪਤਾ ਸੀ ਕਿ ਤੁਸੀਂ ਪਿਤਾ ਨਹੀਂ ਬਣ ਸਕਦੇ, ਇਸ ਲਈ ਉਸਨੇ ਇਹ ਸੱਚਾਈ ਤੁਹਾਡੇ ਤੋਂ ਲੁਕੋਈ ਤਾਂ ਕਿ ਉਹ ਤੁਹਾਨੂੰ ਧੋਖੇ ਵਿੱਚ ਰੱਖ ਸਕੇ ਅਤੇ ਉਹ ਜਾਇਦਾਦ ਦਾ ਹਿੱਸਾ ਹਾਸਲ ਕਰ ਸਕੇ ਜਿਸ ਦਾ ਵਾਅਦਾ ਤੁਹਾਡੇ ਪਿਤਾ ਜੀ ਨੇ ਕੀਤਾ ਸੀ, ਕਿਉਂਕਿ ਪੁੱਤਰ ਪੈਦਾ ਹੋਣ ਦੀ ਸਥਿਤੀ ਵਿੱਚ ਉਹ ਜਾਇਦਾਦ ਤੁਹਾਨੂੰ ਮਿਲਣੀ ਸੀ। ਤੁਸੀਂ ਜਾਇਦਾਦ ਦੇ ਪਿੱਛੇ ਨਹੀਂ ਗਏ, ਪਰ ਉਹ ਗਈ। ਉਸ ਨੇ ਉਹ ਸਭ ਹਾਸਲ ਕੀਤਾ ਜਿਸ ਬਾਰੇ ਤੁਸੀਂ ਅਣਜਾਣ ਸੀ। ਮੈਂ ਸਭ ਕੁਝ ਜਾਣਦਾ ਸੀ, ਕਿਉਂਕਿ ਮੈਂ ਉਸ ਡਾਕਟਰ ਅਤੇ ਤੁਹਾਡੀ ਪਤਨੀ ਦੀਆਂ ਗੱਲਾਂ ਸੁਣ ਲਈਆਂ ਸਨ। ਜਦੋਂ ਮੈਂ ਹਸਪਤਾਲ ਦੇ ਬਾਹਰ ਭੀਖ ਮੰਗ ਰਿਹਾ ਸੀ, ਉਹ ਦੋਵੇਂ ਪਿੱਛੇ ਵਾਲੇ ਕਮਰੇ ਵਿੱਚ ਗੱਲਾਂ ਕਰ ਰਹੇ ਸਨ। ਉਹਨਾਂ ਨੇ ਸਭ ਕੁਝ ਪਹਿਲਾਂ ਤੋਂ ਤੈਅ ਕਰ ਲਿਆ ਸੀ ਕਿ ਕਦੋਂ ਅਤੇ ਕਿਵੇਂ ਤੁਹਾਨੂੰ ਇਹ ਖੁਸ਼ਖਬਰੀ ਦਿੱਤੀ ਜਾਵੇਗੀ ਅਤੇ ਕਦੋਂ ਉਹ ਮੌਕਾ ਆਵੇਗਾ ਜਦੋਂ ਤੁਹਾਡੀ ਜਾਇਦਾਦ ਦੀ ਚਾਬੀ ਉਹਨਾਂ ਦੇ ਹੱਥ ਲੱਗ ਜਾਵੇਗੀ। ਮੈਨੂੰ ਵਿਸ਼ਵਾਸ ਹੈ ਕਿ ਇਹ ਖ਼ਤ ਪੜ੍ਹ ਕੇ ਤੁਸੀਂ ਮੇਰੇ ਤੋਂ ਨਫ਼ਰਤ ਕਰੋਗੇ, ਪਰ ਮੈਂ ਇਹ ਬੋਝ ਆਪਣੇ ਨਾਲ ਨਹੀਂ ਲੈ ਜਾਣਾ ਚਾਹੁੰਦਾ ਸੀ। ਮੈਂ ਚਾਹੁੰਦਾ ਸੀ ਕਿ ਤੁਸੀਂ ਜਾਣੋ ਕਿ ਜਿਸ ਸੱਚਾਈ 'ਤੇ ਤੁਹਾਡੀ ਜ਼ਿੰਦਗੀ ਟਿਕੀ ਹੈ, ਉਹ ਸੱਚਾਈ ਨਹੀਂ ਹੈ। ਉਹ ਤਾਂ ਸਿਰਫ਼ ਇੱਕ ਪਰਛਾਵਾਂ ਹੈ ਜੋ ਰੌਸ਼ਨੀ ਦਾ ਧੋਖਾ ਦਿੰਦੀ ਹੈ। ਹੁਣ ਇਹ ਤੁਹਾਡੇ 'ਤੇ ਹੈ ਕਿ ਤੁਸੀਂ ਅੱਗੇ ਕੀ ਕਰਦੇ ਹੋ। ਮੈਂ ਆਪਣਾ ਫਰਜ਼ ਨਿਭਾ ਦਿੱਤਾ ਅਤੇ ਉਹ ਖ਼ਤ ਉੱਥੇ ਹੀ ਖ਼ਤਮ ਹੋ ਗਿਆ। ਰਿਕਸ਼ਾ ਚੱਲਦਾ ਰਿਹਾ, ਪਰ ਮੇਰੇ ਵਜੂਦ ਵਿੱਚ ਤੂਫ਼ਾਨ ਆ ਚੁੱਕਾ ਸੀ। ਜਦੋਂ ਮੈਂ ਰਿਕਸ਼ੇ ਤੋਂ ਉਤਰਿਆ ਤਾਂ ਜ਼ਮੀਨ ਮੈਨੂੰ ਆਪਣੀ ਨਹੀਂ ਲੱਗੀ। ਜਦੋਂ ਮੈਂ ਘਰ ਦੇ ਦਰਵਾਜ਼ੇ 'ਤੇ ਪਹੁੰਚਿਆ ਤਾਂ ਅਜਿਹਾ ਲੱਗਾ ਜਿਵੇਂ ਕਿਸੇ ਸੁਪਨੇ ਵਿੱਚ ਚੱਲ ਰਿਹਾ ਹਾਂ। ਅੰਦਰ ਦਾਖ਼ਲ ਹੋਇਆ ਤਾਂ ਸਭ ਕੁਝ ਨਾਰਮਲ ਸੀ। ਬੱਚੇ ਖੇਡ ਰਹੇ ਸਨ, ਪਤਨੀ ਰਸੋਈ ਵਿੱਚ ਵਿਅਸਤ ਸੀ, ਪਰ ਮੈਨੂੰ ਸਭ ਕੁਝ ਧੁੰਦਲਾ ਦਿਖਾਈ ਦੇਣ ਲੱਗਾ। ਮੈਂ ਪਤਨੀ ਨੂੰ ਵੇਖ ਰਿਹਾ ਸੀ, ਪਰ ਹੁਣ ਉਹ ਉਹ ਨਹੀਂ ਲੱਗ ਰਹੀ ਸੀ ਜਿਹੋ ਜਿਹੀ ਕੱਲ੍ਹ ਸੀ। ਉਹੀ ਚਿਹਰਾ, ਉਹੀ ਅੱਖਾਂ, ਪਰ ਉਹਨਾਂ ਵਿੱਚ ਉਹ ਮਾਸੂਮੀਅਤ ਨਹੀਂ ਸੀ। ਸਭ ਕੁਝ ਬਦਲ ਚੁੱਕਾ ਸੀ। ਉਸ ਨੇ ਮੇਰੀ ਤਰਫ਼ ਵੇਖਿਆ ਅਤੇ ਪੁੱਛਿਆ, "ਕੀ ਹੋਇਆ ਹੈ? ਤੁਸੀਂ ਇਸ ਤਰ੍ਹਾਂ ਕਿਉਂ ਵੇਖ ਰਹੇ ਹੋ?" ਮੈਂ ਕਿਹਾ, "ਕੁਝ ਨਹੀਂ, ਬਸ ਤਬੀਅਤ ਥੋੜ੍ਹੀ ਖ਼ਰਾਬ ਲੱਗ ਰਹੀ ਹੈ।" ਮੈਂ ਕਮਰੇ ਵਿੱਚ ਚਲਾ ਗਿਆ, ਦਰਵਾਜ਼ਾ ਬੰਦ ਕੀਤਾ ਅਤੇ ਬਿਸਤਰੇ 'ਤੇ ਡਿੱਗ ਪਿਆ। ਅੱਖਾਂ ਮੀਚ ਲਈਆਂ, ਜਿਵੇਂ ਨੀਂਦ ਭੁਲਾ ਰਿਹਾ ਹਾਂ, ਪਰ ਨੀਂਦ ਕਿੱਥੇ ਆਉਣੀ ਸੀ। ਮਨ ਵਿੱਚ ਉਹੀ ਖ਼ਤ ਗੂੰਜ ਰਿਹਾ ਸੀ। ਹਰ ਪੰਕਤੀ, ਹਰ ਸ਼ਬਦ ਜਿਵੇਂ ਮੇਰੇ ਸੀਨੇ 'ਤੇ ਹਥੌੜੇ ਵਾਂਗ ਵਾਰ ਕਰ ਰਿਹਾ ਹੋਵੇ। ਮੈਨੂੰ ਸਮਝ ਨਹੀਂ ਸੀ ਆ ਰਿਹਾ ਕਿ ਕੀ ਸੱਚ ਹੈ ਅਤੇ ਕੀ ਝੂਠ। ਕੀ ਇਹ ਸੰਭਵ ਹੈ ਕਿ ਮੈਂ ਕਦੇ ਪਿਤਾ ਬਣ ਹੀ ਨਹੀਂ ਸਕਦਾ ਸੀ? ਕੀ ਮੇਰੇ ਦੋਵੇਂ ਪੁੱਤਰ, ਜਿਨ੍ਹਾਂ ਨੂੰ ਮੈਂ ਗੋਦ ਵਿੱਚ ਚੁੱਕਿਆ, ਜਿਨ੍ਹਾਂ ਦਾ ਪਹਿਲਾ ਸ਼ਬਦ ਸੁਣਿਆ, ਜਿਨ੍ਹਾਂ ਨੂੰ ਆਪਣੇ ਮੋਢੇ 'ਤੇ ਬਿਠਾਇਆ, ਜਿਨ੍ਹਾਂ ਲਈ ਰਾਤ-ਰਾਤ ਭਰ ਜਾਗਿਆ, ਉਹ ਮੇਰੇ ਨਹੀਂ ਹਨ? ਮੈਂ ਉਸ ਔਰਤ ਨਾਲ ਸਾਲਾਂ ਤੱਕ ਰਿਹਾ, ਉਸ ਦੇ ਪਿਆਰ ਨੂੰ ਪੂਜਾ ਸਮਝਿਆ, ਉਸ ਦੇ ਹਰ ਦੁੱਖ-ਸੁੱਖ ਵਿੱਚ ਸਹਿਭਾਗੀ ਬਣਿਆ। ਫਿਰ ਉਸ ਨੇ ਮੇਰੇ ਨਾਲ ਇਹ ਕੀਤਾ। ਮੈਨੂੰ ਸਮਝ ਨਹੀਂ ਸੀ ਆ ਰਿਹਾ ਕਿ ਕੀ ਮੈਂ ਉਸ ਨੂੰ ਮਾਫ਼ ਕਰਾਂ ਜਾਂ ਉਸ ਤੋਂ ਸਵਾਲ ਕਰਾਂ। ਕੀ ਉਹ ਸੱਚਮੁੱਚ ਮੈਨੂੰ ਪਿਆਰ ਕਰਦੀ ਸੀ ਜਾਂ ਫਿਰ ਇਹ ਸਭ ਉਸ ਨੇ ਮੇਰੇ ਲਈ ਕੀਤਾ, ਮੇਰੀ ਜ਼ਿੰਦਗੀ ਨੂੰ ਪੂਰਾ ਕਰਨ ਲਈ ਕੀਤਾ? ਕੀ ਇਹ ਲਾਲਚ ਵਿੱਚ ਸੀ ਜਾਂ ਪਿਆਰ ਵਿੱਚ? ਕੀ ਮੈਂ ਖੁਦ ਨੂੰ ਧੋਖਾ ਦਿੰਦਾ ਰਿਹਾ ਜਾਂ ਉਹ ਸੱਚਮੁੱਚ ਦੋਸ਼ੀ ਹੈ? ਮੇਰੇ ਕੋਲ ਸਵਾਲ ਸਨ, ਜਵਾਬ ਕੋਈ ਨਹੀਂ। ਮੈਨੂੰ ਸਿਰਫ਼ ਚੁੱਪੀ ਚਾਹੀਦੀ ਸੀ, ਸ਼ਾਇਦ ਨੀਂਦ, ਪਰ ਅੱਖਾਂ ਵਿੱਚ ਉਹੀ ਖੱਤ ਸਾਰੀ ਰਾਤ ਸੜਦਾ ਰਿਹਾ। ਇਹ ਸਭ ਕੁਝ ਬਹੁਤ ਮੁਸ਼ਕਲ ਸੀ, ਦਿਲ ਨੂੰ ਚੀਰ ਦੇਣ ਵਾਲਾ, ਆਤਮਾ ਨੂੰ ਦੁਖੀ ਕਰ ਦੇਣ ਵਾਲਾ। ਪਰ ਮੈਂ ਆਪਣੀ ਪਤਨੀ ਨੂੰ ਕੁਝ ਨਹੀਂ ਦੱਸਿਆ। ਉਹ ਰੋਜ਼ ਮੇਰੀ ਤਰਫ ਵੇਖਦੀ, ਪੁੱਛਦੀ, ਪਰੇਸ਼ਾਨ ਹੁੰਦੀ, ਕੁਝ ਸਮਝਣ ਦੀ ਕੋਸ਼ਿਸ਼ ਕਰਦੀ, ਪਰ ਮੈਂ ਹਰ ਵਾਰ ਚੁੱਪ ਰਹਿੰਦਾ। ਮੈਂ ਜਾਣਦਾ ਸੀ ਕਿ ਉਹ ਸਭ ਕੁਝ ਛੱਡ ਸਕਦੀ ਸੀ, ਜਾ ਸਕਦੀ ਸੀ, ਕਿਸੇ ਹੋਰ ਜੀਵਨ ਨੂੰ ਚੁਣ ਸਕਦੀ ਸੀ, ਪਰ ਉਹ ਰੁਕੀ ਰਹੀ, ਮੇਰੇ ਕੋਲ ਨਹੀਂ, ਮੇਰੇ ਨਾਲ ਰਹੀ। ਉਸ ਨੇ ਮੇਰਾ ਭਰਮ ਬਣਾਏ ਰੱਖਿਆ, ਮੇਰੀ ਇੱਜ਼ਤ ਬਚਾਈ। ਸ਼ਾਇਦ ਉਹ ਆਪਣੇ ਕੀਤੇ ਤੇ ਸ਼ਰਮਿੰਦਾ ਸੀ ਜਾਂ ਸ਼ਾਇਦ ਉਸ ਨੇ ਕਦੇ ਆਪਣੇ ਆਪ ਨੂੰ ਅਪਰਾਧੀ ਮੰਨਿਆ ਹੀ ਨਹੀਂ। ਪਰ ਜੋ ਵੀ ਸੀ, ਮੈਂ ਫੈਸਲਾ ਲੈ ਲਿਆ ਸੀ ਕਿ ਹੁਣ ਕੁਝ ਨਹੀਂ ਕਹਿਣਾ। ਜਿਸ ਮਰਦ ਨਾਲ ਉਸ ਦਾ ਸਬੰਧ ਸੀ, ਜੋ ਮੇਰੇ ਬੱਚਿਆਂ ਦਾ ਅਸਲੀ ਪਿਤਾ ਸੀ, ਉਹ ਉਹੀ ਵਿਅਕਤੀ ਸੀ ਜਿਸ ਨੂੰ ਉਹ ਭਿਖਾਰੀ ਚੰਗੀ ਤਰ੍ਹਾਂ ਜਾਣਦਾ ਸੀ। ਸ਼ਾਇਦ ਇਸੇ ਕਰਕੇ ਉਹ ਭਿਖਾਰੀ ਇੰਨੀ ਨਿਸ਼ਚਿੰਤਤਾ ਨਾਲ ਮੈਨੂੰ ਮੇਰੇ ਬੱਚਿਆਂ ਦਾ ਅਸਲੀ ਚਿਹਰਾ ਵਿਖਾਉਣਾ ਚਾਹੁੰਦਾ ਸੀ। ਸ਼ਾਇਦ ਇਸੇ ਕਰਕੇ ਉਸ ਦੀਆਂ ਨਜ਼ਰਾਂ ਹਮੇਸ਼ਾ ਮੇਰੇ ਬੱਚਿਆਂ ਤੇ ਟਿਕੀਆਂ ਰਹਿੰਦੀਆਂ ਸਨ, ਜਿਵੇਂ ਉਹ ਹਰ ਵਾਰ ਮੇਰੇ ਸਾਹਮਣੇ ਸੱਚ ਨੂੰ ਪ੍ਰਗਟ ਕਰ ਰਿਹਾ ਹੋਵੇ। ਮੈਂ ਅਕਸਰ ਸੋਚਦਾ ਸੀ ਕਿ ਉਹ ਅਜਿਹਾ ਕਿਉਂ ਹੈ, ਕਿਉਂ ਮੇਰੇ ਬੱਚਿਆਂ ਨੂੰ ਵੇਖ ਕੇ ਉਸ ਦੀਆਂ ਅੱਖਾਂ ਵਿੱਚ ਜਲਨ ਜਿਹੀ ਦਿਖਾਈ ਦਿੰਦੀ ਹੈ। ਪਰ ਹੁਣ ਜਾ ਕੇ ਸਮਝ ਆਇਆ ਕਿ ਉਹ ਜਲਨ ਨਹੀਂ ਸੀ, ਉਹ ਸੱਚਾਈ ਦਾ ਬੋਝ ਸੀ, ਜਿਸ ਨੂੰ ਮੈਂ ਸਾਲਾਂ ਤੋਂ ਸਹਿੰਦਾ ਰਿਹਾ ਸੀ। ਪਤਨੀ ਕੁਝ ਦਿਨ ਤੱਕ ਪੁੱਛਦੀ ਰਹੀ, ਕਦੇ ਚਾਹ ਤੇ, ਕਦੇ ਰਾਤ ਦੇ ਖਾਣੇ ਤੇ, ਕਦੇ ਬੱਚਿਆਂ ਦੇ ਹਾਸੇ ਵਿੱਚ। ਉਹ ਕਹਿੰਦੀ, ਤੁਸੀਂ ਪਰੇਸ਼ਾਨ ਲੱਗ ਰਹੇ ਹੋ, ਕੋਈ ਗੱਲ ਹੈ ਕਿ? ਅਤੇ ਮੈਂ ਹਰ ਵਾਰ ਇਹੀ ਕਹਿੰਦਾ, ਨਹੀਂ, ਸਭ ਠੀਕ ਹੈ, ਕਿਉਂਕਿ ਮੈਂ ਕੁਝ ਕਹਿ ਹੀ ਨਹੀਂ ਸਕਦਾ ਸੀ। ਕੀ ਕਹਿੰਦਾ ਕਿ ਤੂੰ ਮੇਰੇ ਨਾਲ ਵਿਸ਼ਵਾਸਘਾਤ ਕੀਤਾ ਹੈ, ਕੀ ਇਹ ਬੱਚੇ ਮੇਰੇ ਨਹੀਂ ਹਨ? ਅਤੇ ਫਿਰ ਕੀ ਹੁੰਦਾ? ਕੀ ਉਹ ਇਨਕਾਰ ਕਰਦੀ ਜਾਂ ਰੋ ਪੈਂਦੀ ਜਾਂ ਮੈਨੂੰ ਛੱਡ ਦਿੰਦੀ? ਕੁਝ ਵੀ ਹੋ ਸਕਦਾ ਸੀ। ਪਰ ਜੋ ਵੀ ਹੁੰਦਾ, ਮੇਰੀ ਇੱਜ਼ਤ ਦਾ ਪਰਦਾ-ਫਾਸ਼ ਹੋ ਜਾਂਦਾ ਅਤੇ ਮੈਂ ਉਸ ਅਪਮਾਨ ਨੂੰ ਸਹਿ ਨਹੀਂ ਸਕਦਾ ਸੀ। ਅਸਲ ਵਿੱਚ ਤਾਂ ਉਸਨੇ ਮੇਰੇ ਹੀ ਹਿੱਤ ਦਾ ਸੋਚਿਆ। ਉਸ ਨੇ ਮੇਰੀ ਝੋਲੀ ਵਿੱਚ ਉਹ ਸੌਂਪ ਦਿੱਤਾ ਜੋ ਮੇਰੀ ਕਿਸਮਤ ਵਿੱਚ ਸੀ ਹੀ ਨਹੀਂ। ਉਸ ਨੇ ਉਹ ਦਿੱਤਾ ਜੋ ਪ੍ਰਕਿਰਤੀ ਨੇ ਮੇਰੇ ਤੋਂ ਖੋਹ ਲਿਆ ਸੀ। ਜੋ ਚਾਹੇ ਜਿੰਨਾ ਵੀ ਝੂਠਾ ਮਰਦ ਬਣਨ ਦੀ ਕੋਸ਼ਿਸ਼ ਕਰਾਂ, ਸੱਚਾਈ ਇਹੀ ਹੈ ਕਿ ਇੱਕ ਅਪੂਰਨ ਪੁਰਸ਼ ਲਈ ਇੰਨਾ ਸੁੰਦਰ ਅਤੇ ਸੰਪੂਰਨ ਔਰਤ ਦਾ ਸਾਥ ਮਿਲਣਾ ਸ਼ਾਇਦ ਕਰੋੜਾਂ ਵਿੱਚ ਕਿਸੇ ਇੱਕ ਨੂੰ ਹੀ ਨਸੀਬ ਹੁੰਦਾ ਹੈ। ਜੇ ਉਸ ਨੂੰ ਸੱਚ ਪਤਾ ਲੱਗ ਜਾਂਦਾ ਤਾਂ ਸ਼ਾਇਦ ਉਹ ਚਲੀ ਜਾਂਦੀ ਅਤੇ ਮੇਰਾ ਘਰ ਉੱਜੜ ਜਾਂਦਾ। ਅਸੀਂ ਪੁਰਸ਼ ਅਕਸਰ ਸੋਚਦੇ ਹਾਂ ਕਿ ਸਾਡੇ ਕੋਲ ਜੀਵਨ ਦੇ ਕੋਈ ਹੋਰ ਰਾਹ ਹੁੰਦੇ ਹਨ, ਪਰ ਸੱਚ ਤਾਂ ਇਹ ਹੈ ਕਿ ਅਸਲੀ ਫੈਸਲੇ ਦਾ ਅਧਿਕਾਰ ਹਮੇਸ਼ਾ ਔਰਤ ਕੋਲ ਹੁੰਦਾ ਹੈ। ਇੱਕ ਔਰਤ ਕੋਲ ਹਮੇਸ਼ਾ ਇਹ ਅਧਿਕਾਰ ਹੁੰਦਾ ਹੈ ਕਿ ਉਹ ਤੈਅ ਕਰੇ ਕਿ ਕਿਸ ਨਾਲ ਜੀਵਨ ਬਿਤਾਉਣਾ ਹੈ, ਕਿਸ ਨੂੰ ਛੱਡਣਾ ਹੈ, ਕਿਸ ਤੇ ਵਿਸ਼ਵਾਸ ਕਰਨਾ ਹੈ। ਬਸ ਇਹੀ ਸੀ ਮੇਰੀ ਜ਼ਿੰਦਗੀ ਦੀ ਕਹਾਣੀ, ਇੱਕ ਰਹੱਸ ਤੇ ਟਿਕੀ ਹੋਈ, ਇੱਕ ਧੋਖੇ ਤੇ ਆਧਾਰਿਤ, ਪਰ ਇੱਕ ਅਜਿਹੀ ਸੱਚਾਈ ਜੋ ਮੈਂ ਕਦੇ ਕਿਸੇ ਨੂੰ ਨਹੀਂ ਦੱਸ ਸਕਿਆ। ਉਹ ਭਿਖਾਰੀ ਜਿਸ ਨੇ ਮੈਨੂੰ ਸੱਚਾਈ ਦੱਸੀ, ਹੁਣ ਇਸ ਦੁਨੀਆ ਵਿੱਚ ਨਹੀਂ ਰਿਹਾ। ਉਸ ਦਾ ਪੁੱਤਰ ਵੀ ਸ਼ਾਇਦ ਸਮੇਂ ਨਾਲ ਸਭ ਕੁਝ ਭੁੱਲ ਜਾਵੇਗਾ। ਮੈਂ ਉਹ ਖੱਤ ਵੀ ਪਾੜ ਕੇ ਸੁੱਟ ਦਿੱਤਾ, ਜਿਵੇਂ ਉਹ ਕਦੇ ਲਿਖਿਆ ਹੀ ਨਹੀਂ ਗਿਆ। ਮੈਂ ਉਸ ਰਾਜ਼ ਨੂੰ ਮਿੱਟੀ ਵਿੱਚ ਦਫਨ ਕਰ ਦਿੱਤਾ।
ਅਤੇ ਹੁਣ ਚਾਹੁੰਦਾ ਹਾਂ ਕਿ ਜੀਵਨ ਵੀ ਇਉਂ ਹੀ ਚੱਲਦਾ ਰਹੇ, ਜਿਵੇਂ ਕੁਝ ਹੋਇਆ ਹੀ ਨਹੀਂ। ਮੈਂ ਆਪਣੇ ਬੱਚਿਆਂ ਨੂੰ ਉਸੇ ਤਰ੍ਹਾਂ ਪਿਆਰ ਕਰਦਾ ਹਾਂ, ਉਹਨਾਂ ਦੇ ਸਿਰ 'ਤੇ ਹੱਥ ਰੱਖਦਾ ਹਾਂ, ਉਹਨਾਂ ਦੀਆਂ ਸਫਲਤਾਵਾਂ 'ਤੇ ਖੁਸ਼ ਹੁੰਦਾ ਹਾਂ, ਉਹਨਾਂ ਦੀਆਂ ਗਲਤੀਆਂ 'ਤੇ ਝਿਜਕਦਾ ਹਾਂ, ਜਿਵੇਂ ਉਹ ਮੇਰੇ ਖੂਨ ਦੇ ਰਿਸ਼ਤੇ ਹੋਣ। ਅਤੇ ਸ਼ਾਇਦ ਉਹੀ ਹਨ, ਕਿਉਂਕਿ ਰਿਸ਼ਤਾ ਸਿਰਫ ਖੂਨ ਨਾਲ ਨਹੀਂ ਹੁੰਦਾ, ਰਿਸ਼ਤਾ ਸਮੇਂ ਨਾਲ ਵੀ ਬਣਦਾ ਹੈ, ਪਿਆਰ ਨਾਲ ਅਤੇ ਭਾਵਨਾਵਾਂ ਨਾਲ ਵੀ। ਮੈਂ ਉਹਨਾਂ ਦਾ ਪਿਤਾ ਹਾਂ, ਇਹ ਸੱਚ ਹੈ, ਹੁਣ ਕਿਸੇ ਕਾਗਜ਼ ਜਾਂ ਖੂਨ ਦੇ ਸਬੂਤ ਦਾ ਮੁਹਤਾਜ ਨਹੀਂ ਹੈ। ਮੈਂ ਇਸ ਰਹੱਸ ਤੋਂ ਕਦੇ ਪਰਦਾ ਨਹੀਂ ਉਠਾਇਆ ਅਤੇ ਨਾ ਹੀ ਕਦੇ ਉਠਾਵਾਂਗਾ, ਕਿਉਂਕਿ ਕੁਝ ਸੱਚ ਅਜਿਹੇ ਹੁੰਦੇ ਹਨ ਜੋ ਜੇ ਸਾਹਮਣੇ ਆ ਜਾਣ ਤਾਂ ਜ਼ਿੰਦਗੀ ਨੂੰ ਬਰਬਾਦ ਕਰ ਦਿੰਦੇ ਹਨ, ਰਿਸ਼ਤੇ ਖਤਮ ਕਰ ਦਿੰਦੇ ਹਨ, ਦਿਲ ਨੂੰ ਸੁੰਨਾ ਕਰ ਦਿੰਦੇ ਹਨ। ਇਸ ਲਈ ਮੈਂ ਫੈਸਲਾ ਕਰ ਲਿਆ ਕਿ ਆਪਣੀ ਜ਼ਿੰਦਗੀ ਨੂੰ ਇਸ ਤਰ੍ਹਾਂ ਹੀ ਸ਼ਾਂਤੀ ਨਾਲ ਜੀਵਾਂ, ਇੱਕ ਅਜਿਹੀ ਸੱਚਾਈ ਨਾਲ ਜੋ ਸਿਰਫ ਮੇਰੇ ਅਤੇ ਪਰਮਾਤਮਾ ਦੇ ਵਿਚਕਾਰ ਹੈ, ਅਤੇ ਸ਼ਾਇਦ ਇਹੀ ਚੁੱਪੀ ਮੇਰੀ ਅਸਲੀ ਜ਼ਿੰਦਗੀ ਹੈ। ਤਾਂ ਦੋਸਤੋ, ਇਸ ਕਹਾਣੀ ਦਾ ਨੈਤਿਕ ਸੰਦੇਸ਼ ਇਹ ਹੈ ਕਿ ਸੱਚੇ ਰਿਸ਼ਤੇ ਖੂਨ ਨਾਲ ਨਹੀਂ, ਪਿਆਰ, ਸਮੇਂ ਅਤੇ ਜ਼ਿੰਮੇਵਾਰੀ ਨਾਲ ਬਣਦੇ ਹਨ। ਹਰ ਸੱਚ ਬੋਲਣਾ ਜ਼ਰੂਰੀ ਨਹੀਂ ਹੁੰਦਾ। ਕੁਝ ਸੱਚਾਈਆਂ ਅਜਿਹੀਆਂ ਹੁੰਦੀਆਂ ਹਨ ਜੋ ਜੇ ਉਜਾਗਰ ਹੋ ਜਾਣ ਤਾਂ ਜੀਵਨ ਅਤੇ ਰਿਸ਼ਤਿਆਂ ਨੂੰ ਤਬਾਹ ਕਰ ਸਕਦੀਆਂ ਹਨ। ਕਦੇ-ਕਦੇ ਚੁੱਪੀ ਸਭ ਤੋਂ ਵੱਡਾ ਤਿਆਗ ਅਤੇ ਸਭ ਤੋਂ ਡੂੰਘੀ ਸਮਝਦਾਰੀ ਹੁੰਦੀ ਹੈ। ਤਾਂ ਦੋਸਤੋ, ਅੱਜ ਦੀ ਸਾਡੀ ਇਹ ਕਹਾਣੀ ਸੀ, ਤੁਹਾਨੂੰ ਇਹ ਕਿਵੇਂ ਲੱਗੀ? ਜੇਕਰ ਕਹਾਣੀ ਚੰਗੀ ਲੱਗੀ ਤਾਂ ਵੀਡੀਓ ਨੂੰ ਲਾਈਕ ਕਰਿਓ। ਜੇਕਰ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਿਓ। ਕਹਾਣੀ ਨੂੰ ਅੰਤ ਤੱਕ ਸੁਣਨ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।